ਦੀਪਕ ਜੀ, ਤੁਹਾਡਾ ਸਵਾਗਤ ਸਰ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Amanjot Pannu ਸਾਹਿਬ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ, ਸਾਰੇ ਸਰੋਤਿਆਂ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮਿਹਰਬਾਨੀ, ਜੀ ਆਇਆਂ ਨੂੰ। ਕੱਲ੍ਹ ਆਪਾਂ ਗੱਲ ਹਰਚਰਨ ਭੁੱਲ ਆਪਣੇ ਡੀਆਈਜੀ ਸਸਪੈਂਡਡ ਜਿਹੜੇ ਭੁੱਲਰ ਸਾਹਿਬ, ਉਹਨਾਂ ਦੇ ਬਾਰੇ ਕਰ ਰਹੇ ਸੀਗੇ ਤੇ ਗੱਲ ਲੋਕਰਸ ਦੀ ਹੋਈ ਸੀ ਵੀ ਲੋਕਰਾਂ ਦੇ ਵਿੱਚੋਂ ਕੀ ਕੁਝ ਨਿਕਲ ਰਿਹਾ, ਤੇ ਹੁਣ ਪਤਾ ਲੱਗਾ ਕਹਿੰਦੇ ਵੀ ਲੋਕਰਾਂ ਦੀ ਜਦੋਂ ਹੁਣ ਨਵੇਂ ਖੋਲ੍ਹੇ ਦੁਬਾਰਾ ਤੇ ਕਹਿੰਦੇ ਸਿੱਧੇ ਦੇ ਸਿੱਧੇ ਲੋਕਰ ਦੇ ਵਿੱਚੋਂ ਪੰਜਾਹ ਫਲੈਟ ਆ ਡਿੱਗੇ ਬਾਹਰ।
ਬਿਲਕੁਲ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਜੀ ਕਿ ਜਿੱਦਾਂ ਹੀ ਲੋਕਰ ਖੁੱਲੇ ਤੇ ਉਹਦੇ ਵਿੱਚੋਂ ਪੰਜਾਹ ਫਲੈਟ ਬਾਹਰ ਡਿੱਗੇ ਤੇ ਇਸ ਫਲੈਟਾਂ ਨੇ ਕਾਫੀ ਤਰਥੱਲੀ ਮਚਾਈ। ਇਹ ਤੋਂ ਪਹਿਲਾਂ ਕਿ ਉਹਦਾ ਹਿਸਾਬ ਕਿਤਾਬ ਲੱਗਦਾ, ਮੁਸੀਬਤਾਂ ਦਾ ਪਹਾੜ ਭੁੱਲਰ ਪਰਿਵਾਰ ਤੇ ਹੋਰ ਆ ਡਿੱਗਿਆ।
ਹੂੰ ਹੂੰ ਅੱਛਾ,
ਇਸ ਮੌਕੇ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ ਤਦ ਉਹਨਾਂ ਦੇ ਘਰੇ ਰੇਡ ਚੱਲ ਰਹੀ ਹੈ CBI ਦੀ।
ਦੁਬਾਰਾ?
ਬਿਲਕੁਲ ਜੀ, ਸੱਤ ਦਿਨਾਂ ਬਾਅਦ ਅੱਜ ਦੁਪਹਿਰੇ ਢਾਈ ਦੇ ਕਰੀਬ ਗੱਡੀਆਂ ਦਾ ਕਾਫਲਾ ਇੱਕ ਵਾਰ ਫੇਰ ਆ ਕੇ ਰੁਕਦਾ ਹੈ। ਗਿਆਰਾਂ ਦੇ ਕਰੀਬ ਅਧਿਕਾਰੀ ਨੇ ਜਿਹੜੇ ਇਸ ਮੌਕੇ ਚੰਡੀਗੜ੍ਹ ਸੈਕਟਰ ਚਾਲੀ ਦੀ ਕੋਠੀ ਦੇ ਵਿੱਚ ਹਰਚਰਨ ਸਿੰਘ ਭੁੱਲਰ ਦੀ ਪਤਨੀ ਔਰ ਬੇਟੇ ਤੋਂ ਵੱਖੋ ਵੱਖ ਪੁੱਛਗਿੱਛ ਕਰ ਰਹੇ ਨੇ।
ਅੱਛਾ।
ਬਕਾਇਦਾ ਤੌਰ ਤੇ ਅੰਦਰ ਕੁਝ ਕੈਮਰੇ ਲੈ ਕੇ ਗਏ ਨੇ ਉਹ, ਬਕਾਇਦਾ ਤੌਰ ਤੇ ਪ੍ਰਿੰਟਰ ਨਾਲ ਲੈ ਕੇ ਗਏ ਨੇ, ਹੱਥਾਂ 'ਚ ਕੁਝ ਕਾਗਜ਼ ਪੱਤਰ ਨੇ ਤੇ ਨੌਕਰ ਦੇ ਹਵਾਲੇ ਨਾਲ ਤੇ ਕੁਝ ਹੋਰ ਇਧਰੋਂ ਉਧਰੋਂ ਜਿਹੜੀ ਖਬਰ ਨਿਕਲੀ ਬਾਹਰ ਆਈ ਕਿ ਨੌਕਰ ਨੇ ਬਾਹਰ ਆ ਕੇ ਜੋ ਜਨਤਕ ਦੱਸਿਆ ਉਹਦਾ ਹਵਾਲਾ ਤੇ ਕੁਝ ਹੋਰ ਕਿ ਜੀ ਉਹ ਕਹਿੰਦਾ ਜੀ ਕਿ ਉਹਨਾਂ ਦੀ ਪਤਨੀ ਔਰ ਪੁੱਤਰ ਤੋਂ ਅੱਡ ਅੱਡ ਪੁੱਛਗਿੱਛ ਹੋ ਰਹੀ ਆ।
ਹੂੰ ਹੂੰ ਅੱਛਾ।
ਇਹ ਮਾਮਲਾ ਇੱਥੇ ਹੀ ਨਹੀਂ ਰੁਕਿਆ। ਉਹ ਕਹਿੰਦੇ ਅੰਦਰ ਤਾਂ ਹੁਣ ਗਮਲਿਆਂ ਦੀ ਵੀ ਲਿਸਟ ਬਣਾ ਰਹੇ ਨੇ, ਬੱਲਬਾਂ ਦੀ ਵੀ ਲਿਸਟ ਬਣਾ ਰਹੇ ਨੇ, ਹੈ ਨਾ, ਕੰਧਾਂ ਕੋਠਿਆਂ ਦੇ ਉੱਤੇ ਜਿਹੋ ਜਿਹਾ ਵੀ ਰੰਗ ਰੋਗਨ ਹੋਇਆ, ਟਾਈਲਾਂ ਕਿਹੋ ਜਿਹੀਆਂ ਲੱਗੀਆਂ। ਅਸਲ 'ਚ ਇੱਕ ਦੌਰ ਹੁੰਦਾ ਸੀ ਜਦੋਂ ਕੋਈ ਕਾਰਵਾਈ ਹੁੰਦੀ ਸੀ ਤਾਂ ਨਾ ਕਾਗਜ਼ ਚੈੱਕ ਕੀਤੇ ਜਾਂਦੇ ਸੀਗੇ ਵੀ ਕਿੰਨੇ 'ਚ ਖਰੀਦਿਆ ਸੀ ਘਰ, ਜ਼ਮੀਨ ਦਾ ਸੌਦਾ ਕਿੰਨੇ 'ਚ ਹੋਇਆ ਸੀ।
ਜੀ, ਹੂੰ ਹੂੰ ਹੂੰ
ਤੇ ਹੁਣ ਸਾਰਿਆਂ ਨੂੰ ਪਤਾ ਹੁੰਦਾ ਕਿ ਮਾਰਕੀਟ ਰੇਟ ਹੋਰ ਹੁੰਦਾ ਤੇ ਹੋਰ ਹੁੰਦਾ। ਹੁਣ ਸਾਰੀ ਕੁਛ ਦੀ ਜਦੋਂ ਇਹੋ ਜਿਹਾ ਕੋਈ ਹਿਸਾਬ ਕਿਤਾਬ ਹੁੰਦਾ, ਹੁਣ ਮਾਰਕੀਟ ਰੇਟ ਤੇ ਹੁੰਦਾ।
ਹੂੰ
ਤੇ ਵੀ ਜਦੋਂ ਪਿਛਲੀ ਵਾਰ ਇਹਨਾਂ ਦੇ ਘਰੋਂ ਸਾਢੇ ਸੱਤ ਕਰੋੜ ਮਿਲਿਆ, ਢਾਈ ਕਿਲੋ ਸੋਨਾ ਮਿਲਿਆ, ਹੈ ਨਾ, ਚਾਬੀਆਂ ਗੱਡੀਆਂ ਦੀਆਂ ਮਿਲ ਗਈਆਂ, ਲੋਕਰਾਂ ਦੀਆਂ ਚਾਬੀਆਂ ਮਿਲ ਗਈਆਂ, ਕੁਝ ਦਸਤਾਵੇਜ਼ ਜ਼ਮੀਨ ਜਾਇਦਾਦ ਦੇ ਮਿਲ ਗਏ, ਉਹਦੇ ਵਿੱਚ ਘੜੀਆਂ ਦੀ ਖੂਬ ਚਰਚਾ ਹੋਈ ਸੀ ਕਿ ਲਗਜ਼ਰੀ ਘੜੀਆਂ ਮਿਲੀਆਂ।
ਓਕੇ ਹੂੰ ਹੂੰ
ਉਹ ਘੜੀ ਦੋ ਲੱਖ ਤੋਂ ਸ਼ੁਰੂ ਹੋ ਕੇ ਸਾਢੇ ਪੰਜ ਲੱਖ ਤੱਕ ਜਾਂਦੀ ਹੈ ਜੀ ਜਿਹੜੀ ਘੜੀਆਂ ਬਰਾਮਦ ਹੋਈਆਂ। ਉਹ ਆਮ ਆਪਣੇ ਵਾਲੀ ਘੜੀ ਨਹੀਂ ਕਿ ਨੱਬੇ ਰੁਪਏ ਵਾਲੀ ਲਿਆਂਦੀ ਤੇ ਪਾਣੀ ਪੈ ਗਿਆ ਉਹ 'ਚ, ਹੈ ਨਾ।
ਹੂੰ
ਉਹ ਮਤਲਬ ਦੋ ਲੱਖ ਤੋਂ ਸਾਢੇ ਪੰਜ ਲੱਖ ਤੱਕ ਵਾਲੀਆਂ ਘੜੀਆਂ ਸੀ। ਇਹ ਇਸ ਲਈ ਮੈਨੂੰ ਲੱਗਦਾ ਉਹ ਤੋਂ ਬਾਅਦ ਉਹਨੂੰ ਲੱਗਿਆ ਹੋਊਗਾ ਕਿ ਬੱਲਮਾਂ ਬੁੱਲਮਾਂ ਦਾ, ਈਡੀ ਐਲਈਡੀ ਉਲੀਡੀ ਦਾ ਇਹਨਾਂ ਦਾ ਵੀ ਰੇਟ ਰੂਟ ਚੈੱਕ ਕਰਕੇ ਕਿਹੜਾ।
ਹੂੰ
ਸੋ ਅੱਜ ਦੁਬਾਰਾ ਰੇਡ ਪਈ ਆ ਸੱਤ ਦਿਨਾਂ ਬਾਅਦ ਤੇ ਇਸ ਪ੍ਰਕਿਰਿਆ ਤਹਿਤ ਅੱਗੇ ਵਧ ਗਏ ਨੇ। ਪਰ ਜਿਹੜਾ ਸਵਾਲ ਤੁਸੀਂ ਕਰ ਰਹੇ ਸੀ ਉਹਨੇ ਤਾਂ ਤਰਸੱਲੀ ਮਚਾਤੀ ਜੀ। ਦਰਜਨ ਦੇ ਕਰੀਬ ਹਰਚਰਨ ਭੁੱਲਰ ਹੋਰਾਂ ਦੇ ਨਿੱਜੀ ਲੋਕਰ ਦੱਸੇ ਜਾ ਰਹੇ ਨੇ, ਜਿਨ੍ਹਾਂ ਚੋਂ ਛੇ ਤੋਂ ਸੱਤ ਲੋਕਰ ਤਾਂ ਕਹਿੰਦੇ ਪਰਿਵਾਰ ਤੇ ਉਹਨਾਂ ਦੇ ਆਪਣੇ ਨਾਮਾਂ ਤੇ ਨੇ, ਬਾਕੀ ਲੋਕਰ ਵੀ ਬੇਨਾਮੀ ਜ਼ਮੀਨਾਂ ਦੇ ਵਾਂਗ ਬੇਨਾਮੀ ਨੇ।
ਵਾਹ। ਹੂੰ
ਹੁਣ ਉਹ ਪਤਾ ਨਹੀਂ ਕੱਲ ਨੂੰ ਕਿਸੇ ਰਸੋਈਏ ਦੇ ਨਾਂ ਤੇ ਨਿਕਲਦਾ ਕਿ ਕਿਸੇ ਸਿਕਿਉਰਿਟੀ ਵਾਲੇ ਦੇ ਨਾਂ ਤੇ ਨਿਕਲਦਾ, ਕਿਸੇ ਰਿਸ਼ਤੇਦਾਰ ਤੇ, ਇਹ ਹੁਣ ਉਹ ਵੀ ਅਜੇ ਲਿਸਟ ਬਣ ਰਹੀ ਆ।
ਜੀ ਜੀ ਜੀ।
ਪਰ ਇੱਕ ਲਿਸਟ ਨਿੱਤਰ ਆਈ ਜੀ, ਉਹ ਲਿਸਟ ਨਿੱਤਰੀ ਕਿ ਇਕਹੱਤਰ ਦੇ ਕਰੀਬ ਪ੍ਰਾਪਰਟੀਆਂ ਨੇ ਤੇ ਪੰਜਾਹ ਤੋਂ ਵੱਧ ਫਲੈਟ ਨੇ।
ਹੂੰ ਹੂੰ ਬੱਲੇ ਬੱਲੇ।
ਫਲੈਟ ਤੋਂ ਬਿਨਾਂ ਜਿਹੜੀ ਪ੍ਰਾਪਰਟੀ ਆ, ਮਤਲਬ ਜਿਵੇਂ ਕੋਈ ਕੋਠੀ ਹੋਊਗੀ, ਕੋਈ ਮਕਾਨ ਹੋਊਗਾ, ਕੋਈ ਘਰ ਹੋਊਗੀ, ਕੋਈ ਜ਼ਮੀਨ ਹੋਊਗੀ, ਉਹ ਨੇ।
ਹੂੰ
ਫਲੈਟ ਤਾਂ ਚਲੋ ਆਪਾਂ ਕਹਿ ਲੈਣਾ ਕਿ ਹਵਾ 'ਚ ਨੇ, ਸੋ ਇਸ ਲਈ ਉਹ ਹਵਾ ਵਾਲੇ ਵੀ ਪੰਜਾਹ ਦੇ ਕਰੀਬ ਨੇ ਤੇ ਕਹਿੰਦੇ ਉਹਨਾਂ ਦੇ ਰੈਂਟ ਦਾ ਹਿਸਾਬ ਕਿਤਾਬ ਭੁੱਲਰ ਦੀ ਧਰਮ ਪਤਨੀ ਰੱਖਦੀ ਸੀ।
ਜੀ ਜੀ ਜੀ।
ਇਹ ਪਹਿਲੂ ਬਾਹਰ ਆ ਰਿਹਾ। ਪਰ ਜਿਸ ਦਿਨ ਇਹ ਘਟਨਾ ਵਾਪਰੀ ਸੀ, ਮੈਂ ਉਸ ਦਿਨ ਤੋਂ ਇਸ ਪਹਿਲੂ ਨੂੰ ਕਹਿ ਰਿਹਾ ਸੀ ਕਿ ਕੜੀ ਜਾ ਕੇ ਈਡੀ ਕੋਲ ਜੁੜਨੀ ਹੈ।
ਹੂੰ ਹੂੰ
ਪਰ ਕਈ ਮਾਹਿਰਾਂ ਦਾ ਇਹ ਕਹਿਣਾ ਸੀਗਾ ਕਿ ਈਡੀ ਤਾਂ ਮਨੀ ਲਾਂਡਰਿੰਗ ਦੇ ਮਾਮਲੇ 'ਚ ਇਨਵੋਲਵ ਹੁੰਦੀ ਹੈ, ਇਹ ਤਾਂ ਇਕੱਲਾ ਰਿਸ਼ਵਤਖੋਰੀ ਭ੍ਰਸ਼ਟਾਚਾਰੀ ਦਾ ਮਾਮਲਾ।
ਬਿਲਕੁਲ ਠੀਕ ਹੈ ਜੀ।
ਪਰ ਜਿਹੜੇ ਫਲੈਟ ਡਿੱਗੇ ਨੇ ਨਾ ਜੀ ਲੋਕਰ ਦੇ ਵਿੱਚੋਂ, ਉਹਨਾਂ 'ਚ ਤਿੰਨ ਤੋਂ ਚਾਰ ਫਲੈਟ ਵਿਦੇਸ਼ੀ ਦੱਸੇ ਜਾਂਦੇ ਨੇ, ਜਿਹੜੇ ਕੈਨੇਡਾ ਦੀ ਧਰਤੀ ਤੇ ਵੀ ਨੇ ਤੇ ਦੁਬਈ ਦੀ ਧਰਤੀ ਤੇ ਵੀ ਨੇ।
ਹੂੰ ਹੂੰ ਹੋਣਗੇ ਜੀ।
ਤੇ ਫਿਰ ਜੇ ਦੁਬਈ ਤੇ ਕੈਨੇਡਾ ਦਾ ਕਨੈਕਸ਼ਨ ਜੁੜੂਗਾ ਤਾਂ ਫਿਰ ਉਹਦੇ ਵਿੱਚ ਕਹਿੰਦੇ ਸ਼ੇਅਰ ਹੋਲਡਰ ਵੀ ਹੈਗੇ ਨੇ, ਹੋਰਾਂ ਨਾਲ ਮਿਲ ਕੇ ਕਾਰੋਬਾਰ ਦੇ ਵੀ ਕਨੈਕਸ਼ਨ ਜੁੜ ਰਹੇ ਨੇ। ਤੇ ਜੇ ਵਿਦੇਸ਼ੀ ਕਨੈਕਸ਼ਨ ਜੁੜੂਗਾ ਤਾਂ ਈਡੀ ਜੁੜ ਗਈ।
ਹੂੰ ਹੰਡਰਡ ਪਰਸੈਂਟ ਜੀ।
ਪਤਾ ਇਹ ਲੱਗ ਰਿਹਾ ਕਿ ਈਡੀ ਨੇ ਆਪਣੇ ਪੱਧਰ ਤੇ ਫਾਈਲ ਤਿਆਰ ਕਰਨੀ ਸ਼ੁਰੂ ਕਰ ਲਈ, ਕਿਸੇ ਦਿਨ ਉਹਨਾਂ ਦੀਆਂ ਗੱਡੀਆਂ ਵੀ ਪਹੁੰਚੀਆਂ ਖੜੀਆਂ।
ਹੂੰ ਹੂੰ ਹੂੰ
ਪਰ ਇਹਦੇ ਦੌਰਾਨ ਜਿਹੜੇ ਨਾਮ ਨਿੱਤਰ ਕੇ ਆਉਣ ਲੱਗ ਪਏ, ਪਿਛਲੇ ਦਿਨਾਂ ਦੀ ਡਾਇਰੀ ਚਰਚਾ 'ਚ ਸੀ, ਹੈਨਾ, ਦਸਤਾਵੇਜ਼ਾਂ 'ਚ ਕੁਝ ਨਾਮਾਂ ਦਾ ਜ਼ਿਕਰ ਸੀ, ਆਪਾਂ ਵੀ ਗੱਲ ਕਰਦੇ ਆਏ ਆਪਣੇ ਦਰਸ਼ਕਾਂ ਨਾਲ ਕਿ ਭਾਈ ਦਰਜਨ ਦੇ ਕਰੀਬ ਤਾਂ ਅਫਸਰ ਅਧਿਕਾਰੀ ਚੰਡੀਗੜ੍ਹ 'ਚੋਂ ਦੀਵਾਲੀ ਮਨਾਏ ਬਿਨਾਂ ਹੀ ਭੱਜ ਗਏ ਸੀ ਘਰ ਛੱਡ ਕੇ।
ਹਾਂ ਹਾਂ।
ਜਨਾਬ ਚੌਦਾਂ ਦੇ ਕਰੀਬ ਨਾਮ ਨਿੱਤਰੇ ਨੇ ਜਿਨ੍ਹਾਂ ਤੋਂ ਪੁੱਛਗਿੱਛ ਦੀ ਪਹਿਲ ਕਦਮੀ ਸ਼ੁਰੂ ਹੋ ਗਈ ਹੈ। ਉਹ ਨਾਮ ਉਹ ਨੇ ਜਿਹੜਾ ਅਮਲਾ ਫਲ ਇਹਨਾਂ ਦੇ ਨਾਲ ਮਿਲ ਕੇ ਕੰਮ ਕਰ ਰਿਹਾ ਸੀ। ਮਤਲਬ ਮੈਂ ਨਹੀਂ ਕਹਿੰਦਾ ਕਿ ਉਹ ਦੋ ਨੰਬਰ ਦਾ ਕੰਮ ਕਰ ਰਿਹਾ ਸੀ, ਜਿਹੜਾ ਅਧਿਕਾਰਕ ਤੌਰ ਤੇ ਆਪਣੀ ਨੌਕਰੀ ਕਰ ਰਿਹਾ ਸੀ ਇਹਨਾਂ ਨਾਲ।
ਬਿਲਕੁਲ ਠੀਕ ਹੈ ਜੀ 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 ਜੀ।
ਕੋਈ ਇਹਨਾਂ ਦੇ ਨਾਲ ਕਲਰਕ ਲੱਗਿਆ ਹੋਊ, ਕੋਈ ਸਿਕਿਉਰਿਟੀ ਵਾਲਾ ਲੱਗਿਆ ਹੋਊ, ਕੋਈ ਪੀਅਨ ਲੱਗਿਆ ਹੋਊ ਵਿਚਾਰਾ, ਹੈ ਨਾ, ਕੋਈ ਥੱਲੇ ਵਾਲੇ ਅਫਸਰ ਅਧਿਕਾਰੀ ਹੋਣੇ ਨਾਲ ਲੱਗੇ ਵੇ, ਕੋਈ ਗੱਡੀ ਚਲਾਉਂਦਾ ਹੋਊ, ਉਹ ਸਾਰਿਆਂ ਦੀ ਲਿਸਟ ਬਣ ਗਈ।
ਹੂੰ
ਨਾਲ ਰੋਜ਼ ਤਾਲਮੇਲ ਆ ਸਿੱਧਾ ਚੌਦਾਂ ਉਹਨਾਂ ਤੋਂ ਪੁੱਛਗਿੱਛ ਹੋਣੀ ਆ। ਸ਼ਾਇਦ ਉਹਨਾਂ 'ਚ ਇੰਨਾ ਖਤਰਾ ਨਹੀਂ ਹੋਊਗਾ ਜਿੰਨਾ ਜਿਹੜੀ ਇੱਕ ਸਤਾਈਆਂ ਦੀ ਲਿਸਟ ਬਣੀ ਆ ਉਹਨਾਂ ਨੂੰ ਖਤਰਾ।
ਇੱਕ ਸਤਾਈਆਂ ਦੀ ਵੱਖਰੀ,
ਇੱਕ ਸਤਾਈ ਨਾਮਾਂ ਦੀ ਸੂਚੀ ਹੈ ਜੀ।
ਓਕੇ।
ਬਿਲਕੁਲ ਬਿਲਕੁਲ।
ਹੂੰ
ਉਹ ਨਾਮ ਥੋੜੇ ਜਿਹੇ ਭਾਰੀ ਨੇ ਤਾਂ ਉਹ ਅੱਡੋ ਅੱਡ ਪੇਜਾਂ ਤੇ ਲਿਖੇ ਹੋਣਗੇ। ਉਹਦੇ ਵਿੱਚ ਸਿਆਸਤਦਾਨਾਂ ਦੇ ਵੀ ਨਾਂ ਨੇ,
ਠੀਕ,
ਉਹਦੇ ਵਿੱਚ ਆਈਏਐਸ ਤੇ ਆਈਪੀਐਸ ਅਧਿਕਾਰੀਆਂ ਦੇ ਵੀ ਨਾਂ ਨੇ। ਦੋ ਤੋਂ ਤਿੰਨ ਅਧਿਕਾਰੀ, ਦੋ ਤੋਂ ਤਿੰਨ ਆਈਪੀਐਸ ਅਧਿਕਾਰੀਆਂ ਤੋਂ ਤਾਂ ਗੁਪਤ ਪੁੱਛਗਿੱਛ ਹੋ ਵੀ ਲਈ CBI ਨੇ, ਮੁੱਢਲਾ ਤਾਲਮੇਲ ਕਰ ਵੀ ਲਿਆ ਉਹਨਾਂ ਨਾਲ। ਤੇ ਇਹ ਸਤਾਈਆਂ ਦੀ ਲਿਸਟ ਹੈ, ਉਹਦੇ ਵਿੱਚ ਕੁਝ ਕਹਿੰਦੇ ਕਾਰਪੋਰੇਟ ਘਰਾਣਿਆਂ ਨਾਲ ਸੰਬੰਧਿਤ ਕਾਰੋਬਾਰੀ ਵਪਾਰੀ ਵੀ ਨੇ।
ਵਾਹ।
ਤੇ ਹੁਣ ਉੱਥੇ ਤੱਕ ਜਾਣਾ। ਤੇ ਦੱਸਣ ਵਾਲੇ ਇਹ ਵੀ ਦੱਸਦੇ ਨੇ ਜਿਹੜਾ ਢਾਈ ਕਿਲੋ ਸੋਨਾ ਮਿਲਿਆ,
ਹਾਂਜੀ,
ਉਹਦੇ ਵਿੱਚੋਂ ਜਿਹੜੇ ਗਹਿਣਾ ਗੱਟਾ ਬਣਿਆ ਵਾ, ਸੈੱਟ ਫੁੱਟ ਬਣੇ ਹੋਏ ਨੇ ਕੁਛ ਚੂੜੀਆਂ ਕੜੇ ਜੇ ਉਹ ਪੂਰਾ ਸੈੱਟ ਗਲੇ ਦਾ ਹੈ ਨਾ, ਜਾਂ ਟਿੱਕਾ ਟੁੱਕਾ, ਉਹ ਚ ਕਹਿੰਦੇ ਨਾਲ ਸੁਨਿਆਰੇ ਦੀਆਂ ਪਰਚੀਆਂ ਵੀ ਪਈਆਂ ਨੇ।
ਹਾਂ ਹਾਂ, ਅੱਛਾ,
ਤੇ ਹੁਣ ਕਹਿੰਦੇ ਜੀ CBI ਇਹ ਪਹੁੰਚ ਕਰਨਾ ਚਾਹੁੰਦੀ ਹੈ ਕਿ ਉਹਨਾਂ ਸੁਨਿਆਰੇ ਤੋਂ ਇਹ ਪੁੱਛੀਏ ਕਿ ਭਾਈ ਮਾਲ ਤਾਂ ਇਹ ਤੁਹਾਡਾ, ਪਰ ਖਰੀਦਿਆ ਕਿਹਨੇ ਸੀ?
ਇਹ ਦੱਸੋ। ਹੂੰ
ਸੋ ਇਹ ਵੀ ਹਿਸਾਬ ਹੈ। ਸੋ ਹੁਣ ਇਸ ਲਈ ਹੁਣ ਇਹ ਕਾਫੀ ਦੂਰ ਦਾ ਮਾਮਲਾ। ਆਪਾਂ ਪਹਿਲਾਂ ਗੱਲ ਕਰਦੇ ਆਏ ਹਾਂ ਕਿ ਸਵਾਲ ਤਾਂ ਇਹ ਹੈ ਕਿ ਕੀ ਸੱਚ ਮੁੱਚ ਭ੍ਰਸ਼ਟਾਚਾਰੀ ਦੇ ਨੱਥ ਪਾਉਣ ਦੇ ਹਵਾਲੇ ਨਾਲ ਇਮਾਨਦਾਰੀ ਨਾਲ ਅੱਗੇ ਵਧੂਗੀ, ਜਾਂ ਵੀਹ ਸੌ ਸਤਾਈ ਦੇ ਵਿੱਚ ਦਿੱਲੀ ਵਾਲੀ ਤਾਕਤ ਨੂੰ ਪੰਜਾਬ ਦੇ ਵਿੱਚ ਸਪੇਸ ਦਬਾਉਣ ਲਈ ਅੱਗੇ ਵਧੂਗੀ।
ਹੂੰ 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 ਹੂੰ
ਜੇ ਤਾਂ ਇਹ ਬੀਜੇਪੀ ਦੇ ਲਈ ਰਾਜਨੀਤਿਕ ਸਪੇਸ ਤਲਾਸ਼ਣ ਦਾ ਹੋਇਆ, ਫੇਰ ਤਾਂ ਭੁੱਲਰ ਦੇ ਆਲੇ ਦੁਆਲੇ ਸਿਰਫ ਡਰਾਉਣ ਧਮਕਾਉਣ ਦੀ ਪ੍ਰਕਿਰਿਆ ਚੱਲੂਗੀ, ਜ਼ਿਆਦਾ ਕਾਰਵਾਈ ਬੜੀਆਂ ਤਾਕਤਾਂ ਬੜੀਆਂ ਤੋਪਾਂ ਤੇ ਨਹੀਂ ਹੋਊਗੀ, ਉਹਨਾਂ ਨੂੰ ਆਪਣੇ ਪਾਲੇ 'ਚ ਲਿਆਉਣ ਦੀ ਕਵਾਇਦ ਹੋਊਗੀ।
ਹਾਂਜੀ, ਹਾਂ ਹਾਂ ਹਾਂ
ਤੇ ਜੇ ਇਮਾਨਦਾਰੀ ਨਾਲ ਭ੍ਰਿਸ਼ਟਾਚਾਰੀ ਹੋਊਗੀ, ਫਿਰ ਬਹੁਤ ਬੜੇ ਬੜੇ ਨਾਂ ਨੇ। ਅੱਜ ਕੁੰਵਰ ਵਿਜੇ ਪ੍ਰਤਾਪ ਕਹਿ ਰਿਹਾ ਸੀ, ਕਹਿੰਦਾ ਜਨਾਬ ਜਿਹੋ ਜੀ ਸਰਕਾਰ ਆ ਫਿਰ ਉਹੋ ਜਿਹੇ ਹੀ ਅਫਸਰ ਹੋਣਗੇ ਨਾ।
ਹੂੰ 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 ਹੂੰ
ਉਹ ਕਹਿੰਦਾ ਸਰਕਾਰ ਇਹੀ ਜੀ ਹੈ। ਕਹਿੰਦਾ ਜਦੋਂ ਕਿਤੇ ਕਿਸੇ ਬੜੇ ਅਫਸਰ ਦੀ ਬਦਲੀ ਹੁੰਦੀ ਆ ਤਾਂ ਉਸ ਦਫ਼ਤਰ 'ਚ ਜੁਆਇਨ ਕਰਨ ਲੱਗਿਆਂ ਉੱਥੋਂ ਦੇ ਉਹਨਾਂ ਦੇ ਨਾਲ ਦਾ ਸਟਾਫ ਅਮਲਾ ਫਾਲਾ ਨਹੀਂ ਸਵਾਗਤ ਕਰਦਾ, ਕਹਿੰਦਾ ਦਲਾਲ ਸਵਾਗਤ ਕਰਦੇ ਆ ਸਭ ਤੋਂ ਪਹਿਲਾਂ।
ਮਾਈ ਗॉड,
ਤੇ ਇਸ ਲਈ ਉਹ ਕਹਿੰਦਾ ਹਰ ਦਫ਼ਤਰ ਦੇ ਵਿੱਚ ਇੱਕ ਗਰੋਹ ਬੈਠਾ ਹੈ ਜਿਹਾ ਜਾਂਦੇ ਹੀ ਬੋਚ ਲੈਂਦਾ ਤੁਹਾਨੂੰ। ਕਈ ਅਧਿਕਾਰੀਆਂ ਲਈ ਤਾਂ ਇੱਥੋਂ ਤੱਕ ਮਸ਼ਹੂਰ ਹੈ, ਦੀ ਬਦਲੀ ਹੋਈ ਤੇ ਲੋਕ ਨਾਲ ਇਹ ਕਹਿੰਦੇ ਆ ਕਿ ਸ਼ੁਕਰ ਹੈ ਸਾਡੇ ਇਲਾਕੇ ਚੋਂ ਚਕਲਾ ਵੀ ਗਿਆ, ਕੋਠੇ ਵੀ ਗਏ, ਹੁਣ ਉੱਥੇ ਜਾਣਗੇ ਜਿੱਥੇ ਅਧਿਕਾਰੀ ਗਿਆ।
ਵਾਹ
ਇੱਥੋਂ ਤੱਕ ਦਾ ਧੰਦਾ ਕਰਦੇ ਨੇ।
ਵਾਹ। ਇਹ ਇਹ
ਸੋ ਇਸ ਲਈ ਇਹ ਵੱਡਾ ਸਵਾਲ ਹੈ ਕਿ ਕੀ ਇੱਕ ਭੁੱਲਰ ਤੱਕ ਰੁਕਣਾ ਕਿ ਗਾਂਹ ਤੱਕ ਜਾਣਾ
ਹਾਂ, ਇਹ ਆ ਜਿਹੜੀ ਤੁਸੀਂ ਟਿੱਪਣੀ ਕੀਤੀ ਆ, ਮੈਨੂੰ ਯਾਦ ਆਇਆ, ਇਹ ਸੁਖਬੀਰ ਨੇ ਵੀ ਕਹਿੰਦੇ ਕਿਤੇ ਹੱਸਦਿਆਂ ਖੇਡਦਿਆਂ ਇਹੋ ਜਿਹੀ ਕੋਈ ਟਿੱਪਣੀ ਕੀਤੀ ਸੀ ਇੱਕ।
ਹੋਊਗਾ ਜੀ। ਬਿਲਕੁਲ, ਪੰਜਾਬ ਦੇ ਵਿੱਚ ਵੱਡੇ ਜਿਹੜੇ ਮਸ਼ਹੂਰ ਮੰਨੇ ਜਾਂਦੇ ਆ ਆਪਣੀ ਆਪਣੀ ਕਾਬਲੀਅਤ ਲਈ।
ਹੂੰ ਹੂੰ ਹੂੰ
ਕੋਈ ਚੋਰ ਗਰੋਹ ਦੀ ਕਾਰੋਬਾਰੀ 'ਚ ਮਹਾਰਤ ਰੱਖਦਾ ਕਿ ਉਹ ਉਹਨਾਂ ਦਾ ਮਾਲ ਇਕੱਠਾ ਫੜ ਕੇ ਸਾਰੇ ਕੇਸ ਕਿਹਨਾਂ ਤੇ ਪਾਉਣੇ ਆ, ਕਿਵੇਂ ਨਿਬੇੜਨਾ ਹੈ, ਸੱਟੇ ਦੀ ਮਹਾਰਤ ਰੱਖਦਾ ਹੈ, ਹੈ ਨਾ।
ਹੂੰ ਹੂੰ ਜੀ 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 ਜੀ,
ਉਹ ਬਦਲੀ ਅਧਿਕਾਰੀ ਦੀ ਹੁੰਦੀ ਆ, ਸੱਟੇ ਵਾਲੇ ਦੀ ਬਦਲੀ ਵੀ ਨਾਲ ਹੀ ਹੋ ਜਾਂਦੀ ਆ।
ਇਹ ਬਿਲਕੁਲ ਠੀਕ।
ਸੋ ਇਸ ਲਈ ਇਹ ਇਹ ਵੀ ਹੈਗੀਆਂ ਨੇ, ਇਹਨਾਂ ਸਾਰਿਆਂ ਤੇ ਨਜ਼ਰਸਾਨੀ ਕੌਣ ਕਰੂਗਾ?
ਹੂੰ ਹੂੰ ਹੂੰ
ਤੇ ਇਹ ਕਾਰੋਬਾਰ ਸਥਾਨਕ ਸਿਆਸਤਦਾਨ, ਸੱਤਾਧਾਰੀ ਧਿਰ, ਵਿਰੋਧੀ ਧਿਰ, ਉਹਨਾਂ ਦੇ ਹਿੱਸੇ ਤੋਂ ਬਿਨਾਂ ਨਹੀਂ ਚੱਲ ਸਕਦੇ।
ਹਾਂਜੀ, ਯਾ ਯਾ
ਸੋ ਹੁਣ ਸਤਾਈਆਂ ਚ ਕਿੰਨਿਆਂ ਕੁ ਦੇ ਉਹਨਾਂ ਦੇ ਨਾਮ ਨੇ, ਦੇਖਣ ਵਾਲੀ ਗੱਲ।
ਆ ਇਹ ਇਹ ਮੈਂ ਮੰਨਦਾ ਤੁਹਾਡੀ ਗੱਲ। ਹੁਣ ਅਸਲ ਦੇ ਵਿੱਚ ਗੇਮ ਤੇ ਸਾਰੀ ਦੋ ਹਜ਼ਾਰ ਸਤਾਈ ਜਿਹੜੀ ਉਹ ਲਿਸਟ ਤੁਸੀਂ ਕਹਿੰਦੇ ਹੋ ਉਹਦੇ ਤੇ ਘੁੰਮਣੀ ਆ ਤੇ ਇਲੈਕਸ਼ਨ ਈਅਰ ਤੇ ਜਾ ਕੇ ਘੁੰਮਣੀ ਆ।
ਨਹੀਂ, ਦੋ ਹੀ ਗੱਲਾਂ ਹੈ, ਸਤਾਈ ਸਤਾਈ ਨਾਵਾਂ ਤੇ ਵੀ ਘੁੰਮਣੀ ਹੈ ਤੇ ਵੀਹ ਸੌ ਸਤਾਈ ਵਾਲੀਆਂ ਚੋਣਾਂ ਤੇ ਵੀ ਘੁੰਮਣੀ ਹੈ।
ਹਾਂ, ਇਹ ਸਤਾਈ ਨੰਬਰ ਜਿਹੜਾ ਨਾ ਜੀ, ਇਹਨੇ ਬੜਿਆਂ ਨੂੰ ਸਤਾਉਣਾ। ਇਸ ਤੋਂ ਪਹਿਲਾਂ ਕਿ ਹੋਰ ਕਿਸੇ ਪਾਸੇ ਚੱਲੀਏ, ਗੱਲ ਮੁਹੰਮਦ ਮੁਸਤਫਾ ਦੀ ਵੀ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ।
ਮਾਮਲਾ ਇਹ ਵੀ C B I ਕੋ ਚਲਾ ਗਿਆ?
ਚਲਾ ਜਾਏਗਾ ਮੈਨੂੰ ਲੱਗਦਾ ਜੀ, ਇਹਦੀ ਤਿਆਰੀ ਹੋ ਗਈ ਹੈ।
ਅੱਛਾ, ਚਲਾ ਜਾਏਗਾ, ਹੂੰ ਹੂੰ
ਬਿਲਕੁਲ। ਹਰਿਆਣਾ ਸਰਕਾਰ ਨੇ ਇਸ ਮਾਮਲੇ 'ਚ ਪਹਿਲ ਕਦਮੀ ਕੀਤੀ ਆ ਕਿ ਜੀ ਉਹਨਾਂ ਨੇ ਕਿਹਾ ਕਿ ਇਹ ਮਾਮਲਾ CBI ਜਾਂਚ ਕਰੇ ਤਾਂ ਅਸੀਂ ਉੱਧਰ ਦੇਣ ਲਈ ਤਿਆਰ ਹਾਂ।
ਅੱਛਾ
ਇਹਦੇ ਨਾਲ ਪਰਿਵਾਰ ਦੀਆਂ ਮੁਸ਼ਕਲਾਂ ਹੋਰ ਵਧਣਗੀਆਂ।
ਹੂੰ ਹੂੰ
ਮੈਨੂੰ ਲੱਗਦਾ ਕਿ ਇੱਕ ਤਾਂ ਇਹ ਪਹਿਲੂ ਹੈ ਕਿ ਜੇਕਰ ਪੰਜਾਬ ਦਾ ਇਹ ਅਧਿਕਾਰੀ ਰਿਹਾ, ਪੰਜਾਬ ਦਾ ਡੀਜੀਪੀ ਰਿਹਾ, ਪੰਜਾਬ 'ਚ ਇਹਦੀ ਘਰ ਵਾਲੀ ਮੰਤਰੀ ਰਹੀ ਆ, ਕਾਂਗਰਸ ਨਾਲ ਨੇੜਤਾ ਰਹੀ ਆ, ਹੈ ਨਾ, ਤੇ ਇਸ ਲਈ ਇਹ ਕਨੈਕਸ਼ਨ ਰਾਜਨੀਤਿਕ ਪਹੁੰਚ ਅਪਰੋਚ ਹੋਊਗੀ ਕਾਫੀ, ਤੇ ਪ੍ਰਸ਼ਾਸਨਿਕ ਕੰਟਰੋਲ ਵੀ ਅਜੇ ਹੋਊਗਾ, ਕਈ ਅਜੇ ਵੀ ਸਲਾਮ ਨਾਂ ਨੂੰ ਠੋਕ ਲੈਂਦੇ ਹੋਣਗੇ।
ਹੂੰ ਹੂੰ ਹੂੰ
ਸੋ ਇਸ ਲਈ ਇਸ ਲਈ ਇਹ ਸੀਗਾ ਕਿ ਜੇ ਪੰਜਾਬ 'ਚ ਹੁੰਦਾ ਤਾਂ ਹੋਰ ਤਰ੍ਹਾਂ ਟੈਕਲ ਹੁੰਦਾ, ਪਰ ਇਹ ਮਾਮਲਾ ਹਰਿਆਣਾ 'ਚ ਹੈ ਤੇ ਹਰਿਆਣੇ 'ਚ ਸਰਕਾਰ ਬੀਜੇਪੀ ਦੀ ਹੈ।
ਹੂੰ
ਪਰ ਜੇ ਹਰਿਆਣਾ ਪੁਲਿਸ ਇਹ ਟੈਕਲ ਕਰਦੀ ਆ ਤਾਂ ਕਾਨੂੰਨੀ ਮਾਹਿਰਾਂ ਦਾ ਮੰਨਣਾ ਹੈ ਕਿ ਇੱਕ ਸਾਬਕਾ ਡੀਜੀਪੀ ਤਾਂ ਸਾਬਕਾ ਡੀਜੀਪੀ, ਇੱਕ ਬੀਬੀ ਮੰਤਰੀ ਰਹੀ ਹੈ, ਤੇ ਜੇਕਰ ਮੰਤਰੀ ਤੇ ਸਾਬਕਾ ਮੰਤਰੀ ਤੇ ਕਾਰਵਾਈ ਕਰਨੀ ਹੈ ਤਾਂ ਇੱਕ ਪ੍ਰਕਿਰਿਆ ਮਨਜ਼ੂਰੀ ਲੈਣ ਲਈ, ਤੇ ਉਸ ਪ੍ਰਕਿਰਿਆ 'ਚ ਤਾਣੀ ਚ ਉਲਝਣ ਦੀ ਬਜਾਏ ਸਿੱਧਾ ਮਾਮਲਾ CBI ਨੂੰ ਸੌਂਪ ਦਿਓ ਤਾਂ ਕਿ ਕੋਈ ਰਾਜਨੀਤਿਕ ਔਰ ਕਿਸੇ ਤਰ੍ਹਾਂ ਦਬਾਅ ਵੀ ਨਾ ਪੈ ਸਕੇ, ਕੋਈ ਬਹਾਨਾ ਵੀ ਨਾ ਬਚੇ।
ਹਾਂ ਬਿਲਕੁਲ, ਹੂੰ
ਇਹਦੇ ਲਈ ਕਹਿੰਦੇ ਕਿ ਹਰਿਆਣਾ ਸਰਕਾਰ ਨੂੰ ਉਧਰ ਨੂੰ ਤੋਰਿਆ ਹੈ ਕਿ ਜੀ ਇਹ CBI ਨੂੰ ਦਿੱਤਾ ਜਾਵੇ, ਤੇ ਉਹਨਾਂ ਨੇ ਪਹਿਲ ਕਦਮੀ ਕਰਤੀ। ਇਹਦੇ ਨਾਲ ਮੈਨੂੰ ਲੱਗਦਾ ਮੁਹੰਮਦ ਮੁਸਤਫਾ ਪਰਿਵਾਰ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ, ਕਿਉਂਕਿ ਇੱਕ ਉਦਾਹਰਨ ਉਹ ਪਈ ਆ ਕਿ ਜਿਹੜੀ ਉਹ ਵੀਡੀਓ ਹੈ ਜੀ ਸਾਹਮਣੇ, ਉਹਦਾ ਬੇਸ, ਦੂਸਰਾ ਫਿਰ ਮਤਲਬ ਕਿ ਇਹ ਤਾਂ ਕਹਿ ਨਹੀਂ ਸਕਦੇ ਹੋ ਕਿ ਹਾਂ ਮੁੰਡਾ ਕਹਿਤਾ ਜੀ ਕਿ ਘਰ 'ਚ ਚਿੱਟੇ ਨਾਲ ਲੱਗਿਆ ਬਈ। ਹੁਣ ਆਮ ਘਰਾਂ ਦੇ ਜਿਹੜੇ ਜਵਾਕ ਨੇ ਉਹ ਤਾਂ ਜੀ ਠੀਕ ਹੈ ਕਿ ਬੇਬੇ ਨੂੰ ਕਹਿ ਕੇ ਚੱਲ ਗਏ ਕਿ ਮੈਂ ਵਿਆਹ 'ਚ ਚੱਲਿਆ, ਘਰੇ ਕਿਸੇ ਦੇ ਘਲਾੜੀ 'ਤੇ ਚੱਲਿਆ, ਹੈ ਨਾ, ਖੇਤਾਂ ਚੱਲਿਆ, ਸ਼ਹਿਰ ਚੱਲਿਆ, ਉਹ ਤਾਂ ਸਰ ਗਿਆ ਪਿੱਛਾ ਕਰ, ਜਾਂ ਘਰੇ ਕੋਈ ਮਿੱਤਰ ਆ ਗਿਆ, ਬੇਬੇ ਉੱਪਰ ਚਵਾਰੇ 'ਚ ਬੈਠੇ ਆ, ਮਾੜਾ ਜਿਹਾ ਬਸ ਐਂ ਟੂਰਨਾਮੈਂਟ ਕਰਾਉਣਾ, ਉਹਦੀਆਂ ਗੱਲਾਂ ਕਰਦੇ ਆ, ਉੱਥੇ ਤਾਂ ਸਰ ਸਕਦਾ।
ਜੀ
ਹੁਣ ਇੱਥੇ ਜਿਹੜੇ ਘਰ ਦੇ ਬਾਹਰ ਵੀ ਸਿਕਿਉਰਿਟੀ, ਅੰਦਰ ਵੀ ਸਿਕਿਉਰਿਟੀ, ਕੈਮਰੇ ਵੀ, ਤੇ ਮੁੰਡਾ ਕਹਿ ਰਿਹਾ ਮੈਨੂੰ ਨਜ਼ਰਬੰਦ ਰੱਖਿਆ, ਤੇ ਫਿਰ ਉਹਦੇ ਤੱਕ ਪਹੁੰਚਦਾ ਕਿਵੇਂ ਹੈ ਜੀ ਸਮਾਨ?
ਹੂੰ ਹੂੰ ਹਾਂ, ਯੈਸ,
ਜੇ ਜੇ ਉਹ ਨਸ਼ੇ ਦਾ ਆਦੀ ਹੈ ਫਿਰ ਉਹ ਤੱਕ ਕੌਣ ਲੈ ਕੇ ਆਉਂਦਾ?
ਹੂੰ ਹੂੰ
ਤੇ ਜੇ ਉਹ ਕਹਿੰਦੇ ਕਿ ਪੋਸਟਮਾਰਟਮ ਦੇ ਵਿੱਚ ਇੱਕ ਨਿਸ਼ਾਨ ਮਿਲਿਆ,
ਓਕੇ,
ਤੇ ਉਹ ਸਿਰਿੰਜ ਦਾ ਇੱਕ ਨਿਸ਼ਾਨ ਹੈ ਤੇ ਉਹ ਖੱਬੀ ਬਾਂਹ ਦੇ ਉੱਤੇ ਹੈ, ਤੇ ਜਿਹੜੇ ਇਸ ਮਸਲਿਆਂ ਨੂੰ ਟੈਕਲ ਕਰਦੇ ਆ ਉਹ ਕਹਿੰਦੇ ਜਦੋਂ ਸ਼ੁਰੂਆਤੀ ਦੌਰ ਹੁੰਦਾ ਟੀਕੇ ਲਾਉਣ ਵਾਲਿਆਂ ਦਾ ਤਾਂ ਉਹ ਸੱਜੇ ਹੱਥ ਨਾਲ ਫੜ ਕੇ ਖੱਬੀ ਬਾਂਹ ਤੇ ਪਹਿਲਾਂ ਲਾਉਂਦੇ ਆ, ਤੇ ਫਿਰ ਹੌਲੀ ਹੌਲੀ ਜਦੋਂ ਪ੍ਰੈਕਟਿਸ ਹੋ ਜਾਂਦੀ ਹੈ ਤੇ ਤਦ ਤੱਕ ਸੱਜੀ ਖੱਬੀ ਬਾਂਹ ਦਾ ਬੁਰਾ ਹਾਲ ਹੋ ਜਾਂਦਾ, ਫਿਰ ਉਹ ਖੱਬੇ ਹੱਥ ਨਾਲ ਸੱਜੀ ਤੇ ਲਾਉਣ ਦਾ ਵੀ ਮਾਹਰ ਬਣ ਜਾਂਦਾ।
ਹੂੰ ਹੂੰ ਉਹ ਅੱਛਾ ਜੀ, ਹੂੰ
ਪਰ ਉਹ ਇੱਕੋ ਨਿਸ਼ਾਨ ਮਿਲਿਆ ਜੇ, ਤੇ ਫਿਰ ਇਹਦਾ ਵੀ ਪਹਿਲੂ ਹੈ ਕਿ ਇਹ ਕਿਹੜਾ ਟੀਕਾ ਹੈ, ਕਾਹਦਾ ਟੀਕਾ ਸੀ ਉਹ।
ਹੂੰ ਹੂੰ ਯੈਸ।
ਤੇ ਹੁਣ ਕਹਿੰਦੇ ਕਿ ਉਸ ਤਰੀਕੇ ਕਾਰ ਨਾਲ ਵੀ ਜਾਂਚ ਜਾਰੀ ਹੈ। ਸੋ ਕੀ ਉਹ ਇਹ ਸਥਿਤੀ 'ਚ ਸੀ ਮੁੰਡਾ ਕਿ ਮਾਨਸਿਕ ਰੋਗੀ ਹੋ ਗਿਆ ਸੀ, ਕਿ ਉਸ ਨੂੰ ਇਸ ਸਥਿਤੀ 'ਚ ਲਿਆਂਦਾ ਗਿਆ ਕਿ ਮਾਨਸਿਕ ਰੋਗੀ ਬਣਾ ਦਿੱਤਾ ਗਿਆ?
ਹਾਂਜੀ, ਹੋ ਗਿਆ ਜੀ, ਹਾਂ,
ਇਸ ਪਹਿਲੂ ਤੇ ਵੀ ਜਾਂਚ ਹੋਣੀ ਹੈ।
ਬਿਲਕੁਲ ਠੀਕ।
ਤੋ ਆਪਾਂ ਕੱਲ ਗੱਲ ਕਰ ਰਹੇ ਸੀ ਕਿ ਪਾਪ ਦੇ ਘੜੇ ਨੇ ਇਹ, ਇਹ ਡੁੱਲਦੇ ਨੇ, ਫੁੱਟਦੇ ਨੇ ਜਦੋਂ ਭਰਦੇ ਨੇ।
ਹਾਂ ਹਾਂ, ਹੂੰ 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 ਬਿਲਕੁਲ।
ਸੋ ਇਸ ਲਈ ਮਤਲਬ ਉਸ ਮੁੰਡੇ ਦੀ ਬਲੀ ਕੀ ਇਹਨਾਂ ਦੇ ਕਾਰਨਾਮਿਆਂ ਨੇ ਲੈ ਲਈ, ਕੀ ਜ਼ਿਆਦਾ ਪੈਸਾ ਇਸ ਕਾਰਨ ਬਣ ਗਿਆ ਕਿ ਬੇਲੋੜਾ ਪੈਸਾ ਆ ਰਿਹਾ ਸੀ, ਸਹੂਲਤਾਂ ਆ ਰਹੀਆਂ ਸੀ, ਪਰ ਔਲਾਦ ਲਈ, ਬੱਚਿਆਂ ਲਈ ਸਮਾਂ ਨਹੀਂ,
ਹੂੰ ਜੀ,
ਕੀ ਰਸੂਖ ਪਹੁੰਚ ਲੈ ਗਈ ਸਾਰਾ ਕੁਝ।
ਹੂੰ ਹੂੰ
ਸੋ ਇਹ ਸਾਰੇ ਪਹਿਲੂ ਵੀ ਇਸ ਮਾਮਲੇ ਜੁੜਦੇ ਜਾ ਰਹੇ ਨੇ ਤੇ ਇਸ ਲਈ ਮੈਨੂੰ ਲੱਗਦਾ CBI ਦੀ ਜਾਂਚ ਜਾਂ ਕੱਲ੍ਹ ਨੂੰ ਹੋ ਸਕਦਾ ਪਰਿਵਾਰ ਕਿਸੇ ਜੁਡੀਸ਼ੀਅਲ ਜਾਂਚ ਦੀ ਮੰਗ ਕਰ ਲਵੇ, ਉਧਰ ਨੂੰ ਗੱਲ ਤੁਰਦੀ ਹੈ। ਪਰ ਇਹ ਹਰਿਆਣਾ ਪੁਲਿਸ ਇਹ ਤੋਂ ਪਰੇ ਹੋਣ ਜਾ ਰਹੀ ਹੈ। ਮੈਨੂੰ ਲੱਗਦਾ ਉਹ ਇਸੇ ਲਈ ਹੈ ਕਿ ਕੋਈ ਸਰਕਾਰੀ ਧਿਰ ਤੇ ਕੱਲ੍ਹ ਨੂੰ ਇਹ ਨਾ ਕਹਿਣ ਜੀ ਕੋਈ ਏਦਾਂ ਹੋ ਗਿਆ, ਏਦਾਂ ਹੋ ਗਿਆ, ਇਸ ਲਈ ਉਹ ਕੇਂਦਰੀ ਏਜੰਸੀ ਨੂੰ ਦੇਣ ਦੀ ਪਹਿਲ ਹੈ। ਵੈਸੇ CBI ਹੋਵੇ ਤੇ ਹਰਿਆਣਾ ਪੁਲਿਸ ਹੋਵੇ, ਕੰਟਰੋਲ ਤਾਂ ਇੱਕੋ ਹੱਥਾਂ 'ਚ ਹੈ।
ਆ ਬਿਲਕੁਲ, ਉਹ ਤਾਂ ਰਹਿਣਾ ਤਾਂ ਉੱਥੇ ਹੀ ਹੈ, ਇਹ ਗੱਲ ਠੀਕ, ਕਿਉਂਕਿ ਉੱਪਰ ਥੱਲੇ ਉਹ ਡਬਲ ਇੰਜਣ ਹੈ ਨਾ, ਗੱਲ ਤੇ ਉਹ ਦੇਖਣ ਵਾਲੀ ਹੈ।
ਹੂੰ ਹੂੰ ਹੂੰ
ਮੈਂ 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 ਇਹ ਇਹਦੇ 'ਚ ਇੱਕ ਚੀਜ਼ ਮੇਰੇ ਸੁਭਾਵਿਕ ਜੀ ਹੁਣੇ ਮਾਈਂਡ 'ਚ ਆਈ ਜਿਹੜੀ ਮੈਂ ਤੁਹਾਡੇ ਕੋਲ ਪੁੱਛਣੀ ਚਾਹੁੰਦਾ ਸੀਗਾ ਕਿ ਕੀ ਪੰਜਾਬ ਕਾਂਗਰਸ ਦਾ ਇਹਦੇ 'ਤੇ ਅਜੇ ਤੱਕ ਕੋਈ ਟੀਕਾ ਟਿੱਪਣੀ ਆਈ ਹੈ ਇਸ ਮਾਮਲੇ ਦੇ ਉੱਤੇ? ਅਲਟੀਮੇਟਲੀ ਰਜ਼ੀਆ ਸੁਲਤਾਨਾ ਮਿਨਿਸਟਰ ਨੇ ਰਹੇ ਨੇ, ਤੇ ਉਹਨਾਂ ਦੀ ਪਾਰਟੀ ਵਾਲਿਆਂ ਨੇ ਕੁਝ ਬੋਲਿਆ ਇਹਦੇ 'ਤੇ?
ਪਾਰਟੀ ਵੀ ਚੁੱਪ ਹੈ ਜੀ ਤੇ ਦੂਜੀਆਂ ਧਿਰਾਂ ਵੀ ਚੁੱਪ ਨੇ ਜੀ।
ਅੱਛਾ, ਠੀਕ ਹੈ, ਆ ਸਾਰੀਆਂ ਤਰ੍ਹਾਂ ਚੁੱਪ ਨੇ।
ਕੋਈ ਵੀ ਧਿਰ, ਮਤਲਬ ਹਰਚਰਨ ਭੁੱਲਰ ਤੋਂ ਲੈ ਕੇ ਡੀਜੀਪੀ ਮੁਹੰਮਦ ਮੁਸਤਫਾ ਤੱਕ ਦੇ ਮਸਲਿਆਂ ਦੇ ਉੱਤੇ ਸਿਆਸੀ ਜਮਾਤ ਚੁੱਪ ਹੈ।
ਹੂੰ
ਸੱਤਾਧਾਰੀ ਧਿਰ ਨੇ ਵੀ ਮਾੜਾ ਜਿਹਾ ਦਿਖਾਵਾ ਹੀ ਕੀਤਾ ਇੱਕ ਟਵੀਟ ਦੇ ਰੂਪ 'ਚ ਬੋਲ ਕੇ, ਹੈਨਾ, ਜਾਂ ਉਹ ਐਕਸਾਈਜ਼ ਵਾਲਾ ਇੱਕ ਐਕਟ ਦੇ ਤਹਿਤ ਕਾਰਵਾਈ ਜੀ ਪਾ ਕੇ, ਬਸ ਉਹ ਤੋਂ ਬਾਅਦ ਕੁਝ ਨਹੀਂ।
ਹੂੰ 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 ਆ ਹੂੰ
ਨਹੀਂ ਤਾਂ ਫਿਰ ਉਹ ਲਾ ਦਿੰਦੀ ਆਪਣੀ ਵਿਜੀਲੈਂਸ ਲਾਉਣ ਦੀ, ਹੋਰਾਂ ਦੇ ਪਿੱਛੇ ਕਿ ਲਿਆਓ ਵੀ, ਹੋਰਾਂ ਦੇ ਵੀ ਜਾਂਚ ਕਰੀ ਅੱਜ, ਲਿਆਓ ਵੀ ਫਾਈਲਾਂ, ਹੈਨਾ।
ਯਾ ਯਾ
ਤੇ ਇਸ ਲਈ ਲੋਕਪਾਲ ਵਾਲਿਆਂ ਦੀ ਸਰਕਾਰ ਤਾਂ ਬਣ ਗਈ, ਪਰ ਲੋਕਪਾਲ ਨਹੀਂ ਲੱਭਿਆ ਕਿਤੇ, ਤੇ ਹੁਣ ਕਹਿੰਦੇ ਟੈਂਪਰੇਰੀ ਕਿਸੇ ਨੂੰ ਲਾਉਣ ਨੂੰ ਫਿਰਦੇ ਆ ਕੱਚਾ ਪਿੱਲਾ। ਇਹ ਸਭ ਡਰਾਮੇ ਨੇ ਜੀ। ਕੋਈ ਦੋਵੇਂ ਮਾਮਲਿਆਂ ਦੇ ਵਿੱਚ ਸਿਆਸੀ ਜਮਾਤ ਚੁੱਪ ਹੈ।
ਹਾਂ ਠੀਕ ਹੈ, ਮੈਂ ਕਿਉਂਕਿ ਕੱਲ੍ਹ ਪੜ੍ਹ ਰਿਹਾ ਸੀਗਾ ਵੀ ਸ਼ਾਇਦ ਨਾਨਕ ਸਿੰਘ ਹੁਣਾਂ ਨੂੰ ਇੱਦਾਂ ਇਹਨਾਂ ਦੀ ਥਾਂ 'ਤੇ ਉੱਥੇ ਅਪੁਆਇੰਟ ਕਰ ਦਿੱਤਾ। ਚਲੋ ਉਹ ਤਾਂ ਕਰਨਾ ਹੀ ਪੈਣਾ ਸੀ, ਉਹ ਤਾਂ ਚਲੋ ਠੀਕ ਆ, ਉਹ ਤਾਂ ਅਲਟੀਮੇਟਲੀ ਪੋਸਟ ਤਾਂ ਇਹਨਾਂ ਨੂੰ ਭਰਨੀ ਪੈਣੀ ਸੀ, ਉਹ ਇਹਨਾਂ ਨੇ ਕਰਤੀ।
ਲਾਤਾ ਬਿਲਕੁਲ, ਹਾਂ।
ਬਟ ਇਹ ਪੁਆਇੰਟ ਤੁਹਾਡਾ ਬਿਲਕੁਲ ਵੈਲਿਡ ਆ ਕਿ ਸੂਬੇ ਦਾ ਹੋਮ ਮਿਨਿਸਟਰ ਜਿਹੜਾ ਆ ਉਹ ਕੁਝ ਕਹਿੰਦਾ, ਉਹਦੇ ਕਿ ਮੂੰਹ 'ਚ ਘੁੰਗਣੀਆਂ ਪਾ ਲਈਆਂ ਨੇ, ਇਹ ਗੱਲ ਪੱਕੀ ਆ। ਉਹ ਟਵੀਟ ਨੋ ਡਾਊਟ ਜੀ ਮੈਂ ਐਂ ਕਰਤਾ, ਮੈਂ ਉਹ ਕਰਤਾ, ਸਸਪੈਂਡ ਕਰਤਾ, ਉਹ ਵੈਸੇ ਵੀ ਹੋ ਜਾਣਾ ਸੀ।
ਨਹੀਂ, ਉਹਨਾਂ ਉਹਨਾਂ ਦੀਆਂ ਤਾਂ ਬਦਲੀਆਂ ਦੀ ਚਰਚਾ ਚੱਲੀ ਜਾਂਦੀ ਹੈ। ਤਿੰਨ ਡੀਸੀ ਬਦਲੇ ਆ, ਤਿੰਨ ਡੀਸੀਆਂ 'ਚ ਅੰਮ੍ਰਿਤਸਰ ਦੀ ਡੀਸੀ ਸਾਕਸ਼ੀ ਸਾਹਨੀ ਵੀ ਬਦਲੀ ਹੈ।
ਹਾਂਜੀ, ਅੱਛਾ ਜੀ,
ਅਜੇ ਹੜ੍ਹ ਪੀੜਤਾਂ ਨੂੰ ਪੂਰੀ ਰਾਹਤ ਪਹੁੰਚੀ ਨਹੀਂ,
ਹੂੰ
ਕਿ ਜੇ ਉਹਨੇ ਧਰਾਤਲ ਤੇ ਕੰਮ ਕੀਤਾ ਸੀ ਤਾਂ ਉਹਦੇ ਰਾਹੀਂ ਇਹ ਸਾਰਾ ਮਾਮਲਾ ਨਜਿੱਠਿਆ ਜਾਣਾ ਚਾਹੀਦਾ ਸੀ, ਤੇ ਤੁਸੀਂ ਉਹਨੂੰ ਬਦਲ ਕੇ ਲਿਆ ਕੇ ਜੀ ਇੱਥੇ ਗਵਾਂਡਾ ਦੀ ਮੇਰਾ ਖਿਆਲ ਉਹ ਲਾਤਾ।
ਹੂੰ ਹੂੰ
ਵੈਸੇ ਤਾਂ ਉਹ ਮਲਾਈਦਾਰ ਸੀਟ ਵੀ ਮੰਨੀ ਜਾਂਦੀ ਹੈ, ਹੈਨਾ, ਕਿ ਉੱਥੇ ਲਿਆ ਕੇ ਉਹਨਾਂ ਨੂੰ ਇਨਾਮ ਦਿੱਤਾ ਕਿ ਜਾਣਬੁੱਝ ਕੇ ਉੱਥੋਂ ਹਟਾਇਆ ਕਿ ਉਹਦੇ ਰਾਹੀਂ ਕੋਈ, ਕਿਉਂਕਿ ਦੱਸਣ ਵਾਲੇ ਤਾਂ ਇਹ ਵੀ ਦੱਸਣ ਲੱਗ ਪਏ।
ਹੂੰ ਹੂੰ
ਅੱਜ ਹੀ ਸਰਦਾਰ ਹਮੀਰ ਸਿੰਘ ਹੋਰਾਂ ਨਾਲ ਗੱਲ ਹੋ ਰਹੀ ਸੀ ਤਾਂ ਉਹ ਦੱਸ ਰਹੇ ਸੀਗੇ ਕਿ ਉਹਨਾਂ ਦੇ ਕਿਸਾਨ ਆਗੂਆਂ ਨੇ, ਵੱਡਿਆਂ ਨੇ ਉਹਨਾਂ ਨੂੰ ਦੱਸਿਆ ਕਿ ਜਿਹੜੇ ਚੈੱਕ ਸਰਕਾਰ ਦੇ ਕੇ ਆਈ ਹੈ, ਮੁੱਖ ਮੰਤਰੀ ਸਾਹਿਬ ਜਿਹੜੇ ਰਾਹਤ ਵਾਲੇ ਚੈੱਕ ਦੇ ਕੇ ਆਏ ਨੇ ਕਿਸਾਨਾਂ ਦੇ ਮਾਮਲਿਆਂ 'ਚ ਹੜ੍ਹ ਪੀੜਤਾਂ ਨੂੰ, ਕਹਿੰਦੇ ਕਈਆਂ ਤੋਂ ਅਧਿਕਾਰੀ ਵਾਪਸ ਆ ਕੇ ਲੈ ਗਏ ਕਿ ਤੁਹਾਨੂੰ ਬੜਾ ਵਧਾ ਕੇ ਚੈੱਕ ਦੇਵਾਂਗੇ ਜੀ। ਮਤਲਬ ਚੈੱਕ ਲੱਗਣ ਨਹੀਂ ਦਿੱਤੇ ਜਾ ਰਹੇ ਅਜੇ। ਇਹਦਾ ਮਤਲਬ ਡਰਾਮਾ ਹੋਇਆ, ਸਿਰਫ ਫੋਟੋਆਂ ਹੋਈਆਂ, ਖਬਰਾਂ ਹੋਈਆਂ। ਇਹ ਵੀ ਮਾਮਲਾ ਆਉਂਦੇ ਦਿਨਾਂ 'ਚ ਚੱਕਾਂਗੇ, ਇਹਦੇ ਉੱਤੇ ਵੀ ਨਜ਼ਰ ਕਰਦੇ ਹਾਂ।
ਨਹੀਂ ਬਿਲਕੁਲ, ਇਹ ਇਹ ਤਾਂ ਮੈਂ ਵੀ ਇੱਧਰਲੇ, ਮੇਰਾ ਤਾਂ ਇਲਾਕਾ ਵੀ ਉਹ ਹੈ ਜੀ, ਸੋ ਆਈ ਨੂੰ ਮੈਨੂੰ ਪਤਾ, ਮੈਂ ਉਹਦੇ ਤੇ ਜ਼ਰੂਰ ਰੱਖੂੰਗਾ ਗੱਲ।
ਬਸ ਪਤਾ ਕਰਿਓ ਹੁਣ ਫਿਰ।
ਹਾਂ ਜ਼ਰੂਰ। ਮੈਂ ਮੈਂ ਨਾ ਥੋੜ੍ਹਾ ਜਿਹਾ ਇੱਕ ਚੀਜ਼ ਤੁਹਾਡੇ ਕੋਲ ਹੋਰ ਜਾਣਨੀ ਚਾਹੁੰਦਾ ਆ, ਕਿਉਂਕਿ ਕੱਲ੍ਹ ਮੈਂ ਇਸ਼ਾਰਾ ਜਿਹਾ ਵੀ ਤੁਹਾਨੂੰ ਦਿੱਤਾ ਸੀਗਾ, ਤਰਨਤਾਰਨ ਦੇ ਵਿੱਚ ਕੀ ਹੋ ਰਿਹਾ ਅੱਜ ਕੱਲ੍ਹ, ਉਹਦੇ ਬਾਰੇ ਮੈਨੂੰ ਦੱਸੋ ਥੋੜ੍ਹਾ ਜਿਹਾ।
ਹੂੰ ਤਰਨ ਤਾਰਨ ਦੇ ਵਿੱਚ ਤਰਨ ਤਾਰਨ ਦੇ ਵਿੱਚ ਛੱਬੀ ਕੁ ਉਮੀਦਵਾਰ ਮੈਦਾਨ 'ਚ ਆ ਗਏ ਸੀ ਤੇ ਛੱਬੀਆਂ ਉਮੀਦਵਾਰਾਂ ਦੇ ਵਿੱਚੋਂ ਅੱਜ ਮੇਰਾ ਖਿਆਲ ਤਿੰਨ ਕੁ ਦੇ ਚਾਰ ਕੁ ਦੇ ਕਾਗਜ਼ ਰੱਦ ਰੁੱਦ ਹੋ ਗਏ ਤੇ ਬਾਕੀ ਜਿਹਨਾਂ ਦੇ ਕਵਰਿੰਗ ਕੈਂਡੀਡੇਟ ਨੇ ਉਹ ਪਰੇ ਹੋ ਜਾਣਗੇ।
ਅੱਛਾ ਜੀ, ਅੱਛਾ,
ਸਾਰਾ ਕੁਝ ਹੁਣ ਕੱਲ੍ਹ ਨੂੰ ਵਾਪਸ ਨਾਮ ਲੈਣ ਦੀ ਪ੍ਰਕਿਰਿਆ ਹੈ।
ਹੂੰ ਹੂੰ ਹੂੰ
ਸੋ ਤਾਂ ਵੀ ਉੱਥੇ ਮੁੱਖ ਧਿਰਾਂ ਜਿਹੜੀਆਂ ਨੇ ਉਹ ਪੰਜ ਨੇ।
ਹੂੰ
ਪੰਜਾਂ ਦੇ ਵਿੱਚ ਤਿੰਨ ਸਰਕਾਰਾਂ ਨੇ।
ਹਾਂ ਹੂੰ
ਇੱਕ ਸਰਕਾਰ ਕੇਂਦਰ ਦੀ ਜਿਹਦੀ ਬੀਜੇਪੀ ਹੈ, ਦੂਜੀ ਸਰਕਾਰ ਪੰਜਾਬ ਦੀ ਜਿਹੜੀ ਆਮ ਆਦਮੀ ਦੀ ਹੈ, ਤੀਜੀ ਉਸ ਹਲਕੇ ਦੀ ਜਿਹੜਾ ਉੱਥੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ, ਉਹਦੇ ਅਧੀਨ ਉਹ ਵਿਧਾਨ ਸਭਾ ਹਲਕਾ ਆਉਂਦਾ।
ਹਾਂ ਹਾਂ
ਸੋ ਇਸ ਲਈ ਸਿੱਧੇ ਰੂਪ ਦੇ ਵਿੱਚ ਤਿੰਨ ਧਿਰਾਂ ਨੇ ਤੇ ਉਹਨਾਂ ਤਿੰਨੇ ਧਿਰਾਂ ਦੇ ਉਮੀਦਵਾਰ ਸਭ ਤੋਂ ਵੱਧ ਕੇਂਦਰ ਚ ਆ ਰਹੇ ਨੇ।
ਯਾ ਜੀ
ਬੀਜੇਪੀ ਇਸ ਨਾਤੇ ਤੋਂ ਕੇਂਦਰ ਚ ਹੈ ਕਿ ਇੱਥੇ ਵੀ ਉਹਨੂੰ ਕੁਝ ਲੱਭ ਜੂਗਾ, ਤਰਨਤਾਰਨ ਚ ਵੀ ਕੁਝ ਉਹਦੇ ਪੱਲੇ ਪੈ ਜੂਗਾ, ਇਸ ਲਈ ਲੋਕ ਉਧਰ ਨੂੰ ਦੇਖ ਰਹੇ ਨੇ।
ਹੂੰ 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 ਹੂੰ
ਤੇ ਦੋ ਧਿਰਾਂ ਉਹ ਨੇ ਜਿਹੜੀਆਂ ਕਹਿੰਦੀਆਂ ਸਤਾਈ ਚ ਸਾਡੀ ਸਰਕਾਰ ਆਈ ਖੜੀ ਹੈ, ਇੱਕ ਅਕਾਲੀ ਦਲ ਬਾਦਲ ਤੇ ਇੱਕ ਕਾਂਗਰਸ, ਤੇ ਹੁਣ ਉਹਨਾਂ ਦਾ ਪ੍ਰਚਾਰ ਉੱਥੇ ਕੀ ਰੰਗ ਦਿਖਾਉਂਦਾ ਦੇਖਣਗੇ।
ਹਾਂ ਹੂੰ
ਸੋ ਇਸ ਲਈ ਪੰਜ ਧਿਰਾਂ ਤੋਂ ਗੱਲ ਤੁਰ ਕੇ ਕਦੋਂ ਇਹ ਤਿਕੋਣੇ 'ਚ ਬਦਲਦੀ ਆ, ਕਦੋਂ ਇਹ ਦੋ ਕੋਣ ਚ ਆਉਂਦੀ ਹੈ, ਆਹਮੋ ਸਾਹਮਣੇ ਦੀ ਬਣਦੀ ਹੈ, ਇਹ ਦੇਖਣ ਵਾਲਾ ਵੱਖ ਆਊਗਾ।
ਹੂੰ
ਫਿਲਹਾਲ ਸੱਤਾਧਾਰੀ ਧਿਰ ਜਿਸ ਮਰਜ਼ੀ ਪੋਜੀਸ਼ਨ 'ਚ ਹੋਵੇ, ਜਿਮਨੀ ਚੋਣ ਦੇ ਵਿੱਚ ਉਸ ਨੂੰ ਤੁਸੀਂ ਦਰਕਨਾਰ ਕਰਕੇ ਨਹੀਂ ਦੇਖ ਸਕਦੇ।
ਆ ਨਹੀਂ ਦੇਖ ਸਕਦੇ, ਇਹ ਠੀਕ ਹੈ ਗੱਲ। ਹਾਂ
ਤੇ ਕਾਂਗਰਸ ਵੀ ਉੱਥੇ ਕਿਸੇ ਸਮੇਂ ਜਿੱਤਦੀ ਰਹੀ ਹੈ, ਪਰ ਇਸ ਮੌਕੇ ਸੰਦੀਪ ਸੰਨੀ ਦੇ ਭਰਾ ਮਨਦੀਪ ਸਿੰਘ ਦੇ ਮਾਮਲੇ ਦੇ ਵਿੱਚ ਸਭ ਦੀ ਨਜ਼ਰ ਹੈ ਕਿ ਕੀ ਉਹਦੇ ਹੱਕ 'ਚ ਕੋਈ ਵੇਵ ਬਣ ਸਕਦੀ ਹੈ, ਕਿਉਂਕਿ ਬਾਦਲ ਧਿਰ ਨੇ ਇਸ ਵਾਰ ਪਿਛਲੀ ਚੋਣ ਦੇ ਮੁਕਾਬਲੇ ਪੈਂਤੜਾ ਬਦਲਿਆ ਕਿ ਅਸੀਂ ਤਾਂ ਜੀ ਧਰਮੀ ਫੌਜੀਆਂ ਦੇ ਪਰਿਵਾਰਾਂ ਚੋਂ ਬੀਬੀ ਲਿਆ ਕੇ ਖੜੀ ਕੀਤੀ ਆ, ਇਸ ਲਈ ਅਸੀਂ ਵੀ ਤਾਂ ਉਸੇ ਰਾਹ ਤੇ ਜਿਹੜੇ ਰਾਹ ਤੇ ਉਹ, ਫਿਰ ਸਾਨੂੰ ਚੁਣੋ ਜੀ, ਇਹ ਤਾਂ ਪੁਰਾਣੇ ਅਸਲੀ ਨੇ ਜੀ, ਉਹ ਤਾਂ ਜੀ ਹੁਣ ਆਏ ਨੇ ਜੀ ਇਸ ਲਾਈਨ 'ਚ, ਜੀ ਹੈ ਉਹ ਐਦਾਂ ਤਰੀਕਾ।
ਹਾਂਜੀ ਹਾਂਜੀ ਹੂੰ ਜੀ ਹੂੰ ਹੂੰ
ਪਰ ਕਹਿੰਦੇ ਧਰਮੀ ਫੌਜੀ ਦੂਏ ਪਾਸੇ ਜਾ ਰਹੇ ਨੇ, ਉਹ ਕਹਿੰਦੇ ਨਾ ਵੀ ਇਹ ਬੀਬੀ ਨੇ ਧੋਖਾ ਕਰ ਲਿਆ, ਬਾਦਲਾਂ ਨਾਲ ਕਿਉਂ ਚਲੀ ਗਈ।
ਹੂੰ ਹੂੰ ਹੂੰ
ਸੋ ਜਿਹੜੀ ਮਰਜ਼ੀ ਧਿਰ ਨਾਲ ਮੁਕਾਬਲਾ ਹੋਵੇ, ਮੁਕਾਬਲਾ ਪੰਥਕ ਧਿਰ ਦੇ ਉਮੀਦਵਾਰ ਨਾਲ ਹੋਵੇਗਾ ਹੀ ਹੋਵੇਗਾ।
ਹੋਵੇਗਾ ਹੀ ਬਿਲਕੁਲ ਠੀਕ ਹੈ, ਮਿਹਰਬਾਨੀ ਦੀਪਕ ਜੀ।
ਇਹ ਹੈ ਜੀ ਤਾਜ਼ਾ ਸਥਿਤੀ।
ਖਬਰਾਂ ਦਾ ਸਿਲਸਿਲਾ ਅੱਗੇ ਵਧਾਈਏ, ਡਿਸਕਸ਼ਨ ਜਿਹੜਾ ਸਾਡਾ ਚੱਲ ਰਿਹਾ, ਤੇ ਫੇਸਬੁੱਕ 'ਤੇ ਤੁਸੀਂ ਵੀ ਦੇਖਿਆ ਹੋਣਾ, ਮਾਨ ਸਾਹਿਬ ਦੀ ਇੱਕ ਵੀਡੀਓ ਜਿਹੜੀ ਹੈ ਬੜੀ ਚੱਲ ਰਹੀ ਹੈ, ਪਰਚਾ ਵੀ ਹੋਇਆ ਉਸ ਕੇਸ ਦੇ ਵਿੱਚ। ਪੰਜਾਬ ਦੇ ਵਿੱਚ ਕਿਹੋ ਜਿਹੀ ਚਰਚਾ ਹੋ ਰਹੀ ਹੈ ਇਸ ਮਾਮਲੇ ਦੇ ਵਿੱਚ, ਕੀ ਮੰਨਿਆ ਜਾ ਰਿਹਾ?
ਦੇਖੋ, ਅਜੇ ਇਹ ਨਿਤਾਰਾ ਤਾਂ ਹੋ ਨਹੀਂ ਪਾਇਆ ਕਿ ਇਹ ਏ ਆਈ ਦੀ ਹੈ, ਅਸਲੀ ਹੈ ਜਾਂ ਨਕਲੀ ਹੈ। ਵੈਸੇ ਤਾਂ ਅੱਜ ਦੀ ਤਰੀਕ 'ਚ ਉਹ ਸਾਰੇ ਸੌਫਟਵੇਅਰ ਨੇ ਕਿ ਉਹ ਪਾਉਂਦੇ ਹੀ ਉੱਥੋਂ ਪਤਾ ਲੱਗ ਜਾਂਦਾ ਕਿ ਏ ਆਈ ਨਾਲ ਬਣੀ ਹੈ ਜਾਂ ਇਹ ਕੀ ਹੈ, ਹੈਨਾ।
ਹਾਂਜੀ, ਯਾ
ਤੇ ਪਰ ਸਰਕਾਰ ਵੱਲੋਂ ਜਿਵੇਂ ਪਹਿਲ ਕਦਮੀ ਕੀਤੀ ਗਈ, ਅਦਾਲਤੀ ਪ੍ਰਕਿਰਿਆ ਅਪਣਾਈ ਗਈ, ਗੂਗਲ ਫੇਸਬੁੱਕ ਤੱਕ ਉਹਨਾਂ ਤੱਕ ਪਹੁੰਚ ਕੀਤੀ ਗਈ, ਉਹਨੂੰ ਹਟਾਉਣ ਦੀਆਂ ਹਦਾਇਤਾਂ ਹੋਈਆਂ, ਉਹਨਾਂ ਦੇ ਹਿਸਾਬ ਨਾਲ ਉਹ ਮਾਮਲਾ ਇਸ ਕਾਰਵਾਈ ਤੋਂ ਬਾਅਦ ਮੱਠਾ ਪੈ ਗਿਆ ਸੀ
ਹੂੰ
ਤੇ ਲੋਕਾਂ ਨੂੰ ਵੀ ਕੋਈ ਚਕਾਚੌਂਧ ਨਹੀਂ ਹੋਈ ਜ਼ਿਆਦਾ ਉਹਦੀ ਕਿ ਠੀਕ ਹੈ, ਲੋਕਾਂ ਨੇ ਸਵਾਦ ਨਾਲ ਅਗਾਂਹ ਲੰਘਾਈ ਤੇ ਠੀਕ ਹੈ ਤੇ ਚੱਲ ਗਿਆ।
ਹੂੰ
ਪਰ ਮਤਲਬ ਕਿ ਜੇ ਅਸਲ 'ਚ ਨੇ ਤਾਂ ਇਹ ਮੁੱਖ ਮੰਤਰੀ ਤੋਂ ਪਹਿਲਾਂ ਦੀਆਂ ਨੇ, ਹੈਨਾ।
ਹਾਂ,
ਤੇ ਪਰ ਜੇ ਨਕਲੀ ਨੇ ਤਾਂ ਇਹ ਬਹੁਤ ਘਟੀਆ ਹਰਕਤ ਹੈ ਕਿਸੇ ਬਾਰੇ ਅਜਿਹੀ ਚੀਜ਼ ਫੈਲਾਉਣੀ। ਤੇ ਜੇ ਮੁੱਖ ਮੰਤਰੀ ਤੋਂ ਪਹਿਲਾਂ ਦੀਆਂ ਅਸਲੀ ਨੇ, ਫਿਰ ਚਾਹੇ ਕਿਰਦਾਰ ਹੁਣ ਦਾ ਹੋਵੇ ਤੇ ਚਾਹੇ ਪਹਿਲਾਂ ਦਾ ਹੋਵੇ, ਜੇ ਇਹੋ ਜਿਹਾ ਕੁਛ ਹੈ ਫਿਰ ਇਹ ਸ਼ੋਭਦਾ ਨਹੀਂਗਾ।
ਹੂੰ ਹੂੰ ਹੂੰ
ਸਵਾਲ ਬਹੁਤ ਖੜੇ ਹੁੰਦੇ ਨੇ ਨਾਲ। ਪਰ ਇਹ ਮਾਮਲਾ ਉਸ ਕਾਰਵਾਈ ਤੋਂ ਬਾਅਦ ਮੱਠਾ ਪੈ ਗਿਆ ਸੀ, ਪਰ ਅੱਜ ਮੁੱਖ ਮੰਤਰੀ ਸਾਹਿਬ ਨੇ ਆਪ ਹੀ ਪ੍ਰਚਾਰ ਲਿਆ ਇਹਨੂੰ।
ਹੂੰ ਹੂੰ
ਮਤਲਬ ਆਪ ਹੀ ਕਹਿੰਦੇ ਕਿ ਇਹ ਬੀਜੇਪੀ ਕੋਲ ਹੋਰ ਕੁਝ ਨਹੀਂ ਜੀ, ਇਸ ਲਈ ਮੇਰੇ ਖਿਲਾਫ ਇਹੋ ਜਿਹਾ ਕੁਝ ਫੈਲਾਈ ਜਾਂਦੇ ਨੇ। ਤੇ ਉਹ ਤੋਂ ਬਾਅਦ ਆਪਣੇ ਬੁਲਾਰੇ ਲਾਤੇ, ਪ੍ਰਚਾਰਕ ਲਾਤੇ, ਤਿੰਨ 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 ਚਾਰ ਚਾਰ ਪ੍ਰੈਸ ਕਾਨਫਰੰਸਾਂ ਹੋ ਰਹੀਆਂ, ਟੀਵੀ ਤੇ ਡਿਬੇਟ ਹੋ ਰਹੀ ਆ, ਤੇ ਬੀਜੇਪੀ ਵੱਲੋਂ ਵੀ ਹਮਲਾ ਹੋ ਰਿਹਾ, ਇੱਧਰੋਂ ਵੀ ਹਮਲਾ, ਦੋਵੇਂ ਤਰ੍ਹਾਂ ਆਪਸ ਵਿੱਚ। ਕੀ ਇਹ ਭੁੱਲਰ ਵਾਲਾ ਮਾਮਲਾ ਦਬਾਉਣ ਲਈ ਹੈ? ਕੀ ਇਹ ਸਟ੍ਰੈਟਜੀ ਆਮ ਆਦਮੀ ਪਾਰਟੀ ਦੀ? ਕੀ ਇਸ ਤਰੀਕੇ ਕਾਰ ਨਾਲ ਇੱਕ ਵਾਰ ਫੇਰ ਜਿਵੇਂ ਪੰਜਾਬ ਦੇ ਵਿੱਚ ਬੀਜੇਪੀ ਕੈਂਪ ਲਾ ਰਹੀ ਹੈ ਜੀ, ਉਹਨਾਂ ਦੀ ਚਰਚਾ ਹੋ ਗਈ ਸੀ ਕੈਂਪਾਂ ਦੀ, ਆਪੇ ਕਰਾਤੀ ਸੀ ਕਾਰਵਾਈ ਕਰਕੇ, ਕੀ ਬੀਜੇਪੀ ਦੀ ਫੇਰ ਚਰਚਾ ਕਰਾ ਕੇ ਆਮ ਆਦਮੀ ਬੀਜੇਪੀ ਨੂੰ ਮੇਨ ਫੋਕਸ 'ਚ ਲੈਣਾ ਚਾਹੁੰਦੀ ਹੈ ਤਾਂ ਕਿ ਕਾਂਗਰਸ ਅਕਾਲੀ ਮਨਫੀ ਹੋ ਜਾਣ?
ਹੂੰ ਹੂੰ
ਕੀ ਇਹ ਉਸ ਤਰ੍ਹਾਂ ਦੀ ਹੈ? ਸੋ ਇਹ ਇਸ ਲਈ ਆਪਣਾ ਕਿਰਦਾਰ ਵੀ ਹੁਣ ਕੋਈ ਮਾਇਨੇ ਨਹੀਂ ਰੱਖਦਾ, ਆਪਣਾ ਇਹੋ ਜਿਹਾ ਕੁਝ ਵੀ ਮਾਇਨੇ ਰੱਖਦਾ, ਰਾਜਨੀਤੀ ਉਹ ਮਾਇਨੇ ਰੱਖਦੀ ਹੈ, ਇਹ ਵੀ ਪਹਿਲੂ ਹੈ। ਸੋ ਵੀਡੀਓ ਵਾਲਾ ਮਾਮਲਾ ਅਸਲੀ ਜਾਂ ਨਕਲੀ ਤੋਂ ਹੁਣ ਬੀਜੇਪੀ ਬਨਾਮ ਆਪ 'ਚ ਬਦਲ ਗਿਆ, ਉਹਦੇ ਚਰਚਾ ਹਜੇ ਚੱਲੂਗੀ, ਕਿਉਂਕਿ ਜਿਹੜੀਆਂ ਦੋ ਵੀਡੀਓ ਹਟਾਉਣ ਦੀ ਹਦਾਇਤ ਹੋਈ, ਉਹ ਤੋਂ ਬਾਅਦ ਇੱਕ ਨਵੀਂ ਦੀ ਪੋਸਟ ਉਹਨੇ ਫੇਰ ਪਾਤੀ ਆ ਬੰਦੇ ਨੇ, ਤੇ ਉਹ ਅਗਲਾ ਤਾਂ ਆਪਣੀ ਕਾਰਵਾਈ ਕਰੀ ਜਾਂਦਾ।
ਆ ਪਾਤੀ। ਹਾਂਜੀ ਹਾਂਜੀ, ਹਾਂ ਹਾਂ ਹਾਂ,
ਉਹ ਕਹਿੰਦਾ ਮੈਂ ਤਾਂ ਉਹ ਬੀਬੀ ਨੂੰ ਲਿਆ ਕੇ, ਜਿਹਨੂੰ ਕਹੀ ਜਾਂਦੇ ਨਕਲੀ ਬਣਾਈ, ਕਹਿੰਦਾ ਮੈਂ ਅਸਲੀ ਜੀ ਲਿਆ ਕੇ ਬਿਠਾ ਕੇ ਦਿਖਾ ਦੂੰਗਾ।
ਦਾ ਹੂੰ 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 ਇਹ ਗੱਲ ਠੀਕ ਹੈ ਜੀ।
ਸੋ ਇਸ ਲਈ ਉਹ ਤਾਂ ਦਾਅਵੇ ਕਰੀ ਜਾਂਦਾ ਜੀ।
ਅਗਲੇ ਨੇ ਤਾਂ ਟਾਈਮ ਵੀ ਦਿੱਤਾ ਵੀ ਇੰਨੀ ਤਰੀਕ ਨੂੰ ਇੰਨੇ ਵਜੇ ਮੈਂ ਬਿਠਾ ਦਿਆਂਗਾ ਲਿਆ ਕੇ, ਤੁਸੀਂ ਕਰ ਲਿਓ ਜੋ ਕਰਨਾ ਹੈ। ਗੱਲ ਤੇ ਇਹ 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 ਦੇਖੋ, ਮੈਂ ਇਹ ਵੀ ਸੋਚ ਰਿਹਾ, ਜਿਵੇਂ ਤੁਸੀਂ ਇਹ ਗੱਲ ਕਹੀ ਕਿ ਕੀ ਇਹ ਭੁੱਲਰ ਵਾਲਾ ਮਾਮਲਾ ਦਬ ਕਿ ਮਤਲਬ ਹੁਣ ਜੇ ਅੱਜ ਆਪਣੇ ਮੂੰਹੋਂ ਹੀ ਭਗਵੰਤ ਮਾਨ ਨੇ ਕਿਹਾ ਜੀ ਵੀ ਕਿ ਇਹ ਬੀਜੇਪੀ ਵਾਲੇ, ਮਤਲਬ ਹੁਣ ਸਿਚੁਏਸ਼ਨ ਇਹ ਆ ਗਈ ਆ ਕਿ ਬਚਾਅ ਜਿੱਥੇ ਕਰਨਾ ਨਾ ਉੱਥੇ ਆਪਣੇ ਆਪ ਨੂੰ ਫਾਇਰਿੰਗ ਲੇਨ ਦੇ ਵਿੱਚ ਹੁਣ ਖੜਾ ਕਰਨਾ ਪੈ ਰਿਹਾ।
ਮਤਲਬ ਬਾਕੀ ਸਭ ਫੇਲ ਹੋ ਗਿਆ ਪੰਜਾਬ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਮੰਨਦੇ ਹੋ ਨਾ ਵੀ ਬਾਕੀ ਸਭ ਫੇਲ ਹੋ ਗਏ,
ਇਹਦਾ ਮਤਲਬ ਇਹ ਹੈ ਕਿ ਤੁਹਾਡੇ ਜੇ ਤੁਸੀਂ ਕਹਿੰਦੇ ਹੋ ਕਿ ਉਹਨਾਂ ਕੋਲ ਕੋਈ ਮੁੱਦਾ ਨਹੀਂ, ਤਾਂ ਤੁਹਾਡੇ ਕੋਲ ਵੀ ਕੰਮ ਦਿਖਾਉਣ ਲਈ ਕੁਝ ਨਹੀਂ, ਕਰਨ ਲਈ ਕੁਝ ਨਹੀਂ, ਤਾਂ ਤਾਂ ਤੁਸੀਂ ਅਜਿਹੇ ਮੁੱਦਿਆਂ ਨੂੰ ਢਾਲ ਬਣਾ ਰਹੇ ਹੋ।
ਕੁਛ ਨਹੀਂ, ਕੁਛ ਨਹੀਂ।
ਇਹ ਬਿਲਕੁਲ।
ਹੂੰ ਯਾ ਇਹ ਇਹ ਬਿਲਕੁਲ ਠੀਕ ਆ। ਗੱਲ ਭਾਖੜਾ ਬਿਆਸ ਦੀ ਵੀ ਕਰੀਏ, Bhakra Dam ਦੀ ਕਰਨੀ ਚਾਹੁੰਦਾ ਮੈਂ ਤੁਹਾਡੇ ਨਾਲ। ਜਿਹੜਾ ਇਹਦਾ ਕੰਟਰੋਲ ਆ ਭਾਖੜੇ ਡੈਮ ਦਾ, ਇਹ ਸਭ ਮੈਂ ਇੱਕ ਆਰਟੀਕਲ ਵੀ ਅੱਜ ਪੜ੍ਹਿਆ ਕੋਈ ਇਹਦੇ ਬਾਰੇ, ਤੇ ਗੱਲ ਇਹੀ ਸਾਹਮਣੇ ਆ ਰਹੀ ਆ ਵੀ ਪਾਣੀਆਂ ਦੇ ਰਾਖੇ ਤੇ ਸੁਸਰੀ ਅੰਗ ਸੌਂ ਗਏ।
ਹੂੰ ਦੇਖੋ, ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਚੰਡੀਗੜ੍ਹ ਤੋਂ ਨੰਗਲ ਤੱਕ ਬਹੁਤ ਦੌੜ ਲਾਈ ਕਿ ਮੈਂ ਇੱਧਰੋਂ ਉੱਧਰ ਭੱਜ ਰਿਹਾ, ਉੱਧਰੋਂ ਇੱਧਰ ਭੱਜ ਰਿਹਾ।
ਹੂੰ
ਉਹ ਕਹਿੰਦੇ ਮਸਲਾ ਹੱਲ ਨਹੀਂ ਹੋ ਰਿਹਾ। ਕਹਿੰਦਾ ਮਸਲਾ ਕੀ ਹੱਲ ਹੁੰਦਾ ਨਾ ਹੋਵੇ, ਮੈਂ ਭੱਜ ਨੱਠ ਤਾਂ ਦੇਖੋ ਕਿੰਨੀ ਕਰ ਰਿਹਾ।
ਭੱਜ ਨੱਠ ਤੇ ਕਰ ਰਿਹਾ ਬਿਲਕੁਲ।
ਸੋ ਇਸ ਲਈ ਉਹ ਭੱਜ ਨੱਠ ਉਹਨਾਂ ਨੇ ਖਾਸੀ ਦਿਖਾਈ ਤੇ ਉਸ ਸਮੇਂ ਫਿਰ ਬੋਰਡ ਵੀ ਲੱਗੇ ਪੰਜਾਬ 'ਚ ਪਾਣੀਆਂ ਦੇ ਰਾਖੇ ਦੇ, ਤੇ ਉਹ ਟੈਂਟ ਲਾ ਕੇ ਜੀ ਰੋਕ ਲਿਆ ਜੀ ਅਸੀਂ ਜੀ ਉਹਨਾਂ ਨੂੰ ਵੜਨ ਨਹੀਂ ਦਿੱਤਾ ਜੀ ਸਾਰਾ ਕੁਝ।
ਹੂੰ ਆਹ ਹੂੰ
ਪਰ ਉਹ ਤੋਂ ਬਾਅਦ ਅਗਲਿਆਂ ਨੇ ਜੀ ਅਮਿਤ ਸ਼ਾਹ ਤੋਂ ਮਨਜ਼ੂਰੀ ਕਰਾ ਕੇ ਚੱਕੋ ਜੀ, ਹੁਣ ਅਕਾਲੀਆਂ ਦੇ ਟਾਈਮ ਹੋਈ ਕਿ ਕਾਂਗਰਸ ਦੇ ਟਾਈਮ ਹੋਈ, ਲਾਈ ਜਾਓ ਹਿਸਾਬ। ਅਗਲਿਆਂ ਨੇ ਕੇਂਦਰੀ ਜਵਾਨ ਭੇਜਤੇ ਇੱਥੇ, ਆਈ ਉਹ ਮਤਲਬ ਸੀ I S F ਦੇ ਜਵਾਨ ਭੇਜਤੇ ਜੀ, ਦੋ ਸੌ ਤਰਾਨਵੇਂ ਦੇ ਕਰੀਬ ਜਵਾਨ ਆ ਗਏ।
ਹਾਂਜੀ।
ਫਲੈਟ ਉਹਨਾਂ ਲਈ ਪੁਰਾਣੇ ਜਿਹੜੇ ਸੀਗੇ ਉਹ ਟੈਂਪਰੇਰੀ ਰਿਹਾਇਸ਼ ਲਈ ਹੋ ਗਏ। ਉਹ ਤਾਂ ਨਵੀਂ ਜ਼ਮੀਨ ਲੱਭਣ ਲੱਗੇ ਕਿ ਨਵੇਂ ਫਲੈਟ ਉਸਾਰਾਂਗੇ ਜੀ ਅਸੀਂ ਤਾਂ।
ਹੂੰ ਹੂੰ
ਉਹ ਤਾਂ ਉਰੇ ਜ਼ਮੀਨ ਨਵੀਂ ਕਬਜ਼ਾਉਣ ਨੂੰ ਫਿਰਦੇ ਆ। ਹੈਂ, ਬੀਬੀਐਮਬੀ ਪਹਿਲਾਂ ਲੋਕ ਮੁੱਦਾ ਬਣ ਰਿਹਾ ਕਿ ਬੀਬੀਐਮਬੀ ਦੀ ਹੋਂਦ ਦੀ ਲੋੜ ਹੈ ਕਿ ਨਹੀਂ ਹੈ, ਸੂਬਿਆਂ ਦਾ ਖਾ ਕੇ ਸੂਬਿਆਂ ਦੇ ਉਲਟ ਭੁਗਤ ਰਹੀ ਆ।
ਹੂੰ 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 ਹਾਂਜੀ
ਉਹ ਸੂਬਿਆਂ ਦੇ ਕੰਟਰੋਲ 'ਚ ਹੋਣੀ ਚਾਹੀਦੀ ਸੀ, ਜੇ ਹੋਣੀ ਵੀ ਚਾਹੀਦੀ ਸੀ।
ਹਾਂ।
ਉਹਦਾ ਕੇਂਦਰੀਕਰਨ ਕਿਉਂ ਹੋ ਗਿਆ? ਪੰਜਾਬ ਹਰਿਆਣਾ ਦੇ ਮੈਂਬਰ ਕਿਉਂ ਮਨਫੀ ਕਰ ਦਿੱਤੇ ਗਏ? ਹੈਂ, ਦੂਏ ਮੈਂਬਰ ਲਾਉਣ ਦੀ ਤਿਆਰੀ ਹੋ ਗਈ ਕਿ ਹਿਮਾਚਲ ਦਾ ਵੀ ਲੈ ਲਓ, ਹੈਂ, ਰਾਜਸਥਾਨ ਦਾ ਵੀ ਲੈ ਲਓ। ਉਹ ਤਾਂ ਇੱਧਰ ਨੂੰ ਜਾ ਰਹੇ ਨੇ ਜੀ।
ਹੂੰ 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 ਹੂੰ
ਪਰ ਹੁਣ ਉਹ ਸੁਰੱਖਿਆ ਦੇ ਮਾਮਲੇ 'ਚ ਵੀ ਉਹਨਾਂ ਨੇ ਮਈ ਦੇ ਵਿੱਚ ਇਸ ਦੀ ਹਾਮੀ ਭਰੀ ਤੇ ਪਿਛਲੇ ਮਹੀਨਿਆਂ 'ਚ ਭੇਜ ਤੇ, ਤੇ ਲੰਘੇ ਕੱਲ ਇੱਕ ਸਮਾਗਮ ਹੋਇਆ ਜਿਹਦੇ ਵਿੱਚ ਬਕਾਇਦਾ ਤੌਰ ਤੇ ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਅਧਿਕਾਰੀ ਤੇ ਬੀਬੀਐਮਬੀ ਦੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅਧਿਕਾਰੀ, ਉਹਨਾਂ ਨੇ ਮਿਲ ਕੇ ਇੱਕ ਸਮਾਗਮ ਕੀਤਾ ਤੇ ਕੁੱਲ ਮਿਲਾ ਕੇ ਜਿਹੜਾ ਸੁਰੱਖਿਆ ਦਾ ਪ੍ਰਬੰਧ ਦਾ ਕਾਰੋਬਾਰ ਹੈ ਉਹ ਸਾਰਾ ਕੰਮ ਕਾਰ ਵੀ ਕੇਂਦਰੀ ਹੱਥਾਂ 'ਚ ਚਲਾ ਗਿਆ।
ਹੂੰ
ਸੋ ਬੀਬੀਐਮਬੀ ਦਾ ਵੀ ਕੇਂਦਰੀਕਰਨ ਹੋ ਗਿਆ, ਸੁਰੱਖਿਆ ਕਰਨ ਦਾ ਵੀ ਕੇਂਦਰੀਕਰਨ ਹੋ ਗਿਆ।
ਹੂੰ ਹੂੰ
ਜਿਹੜੇ ਕਹਿੰਦੇ ਸੀ ਅਸੀਂ ਪਾਣੀਆਂ ਦੇ ਰਾਖੇ ਹਾਂ, ਪਹਿਲੇ ਵੀ ਤੇ ਮੌਜੂਦਾ ਵੀ, ਕੋਈ ਨਹੀਂ ਲੱਭਿਆ।
ਹਾਂਜੀ ਹੂੰ
ਨਾ ਬਾਦਲਾਂ ਦੇ ਪਰਿਵਾਰ ਚੋਂ ਕੋਈ ਬੋੜਿਆ, ਨਾ ਰਾਜੇ ਮਹਾਰਾਜਿਆਂ ਦੇ ਪਰਿਵਾਰ ਚੋਂ ਬੋੜਿਆ, ਨਾ ਮਾਸਟਰ ਦੇ ਘਰੋਂ ਕੋਈ ਆਇਆ।
ਹੂੰ
ਸੋ ਕਿਤੋਂ ਕੋਈ ਨਹੀਂ ਆਇਆ।
ਆਇਆ ਆਇਆ
ਹੁਣ ਉਹ ਪਾਣੀਆਂ ਦੇ ਰਾਖੇ ਕਿਉਂ ਸੌਂਗੇ ਸੁਸਰੀ ਵਾਂਗ? ਅਗਲਿਆਂ ਨੇ ਕੰਟਰੋਲ ਕਰ ਲਿਆ। ਸੋ ਜਦੋਂ ਤੁਸੀਂ ਰਾਜਨੀਤਿਕ ਲੜਾਈ ਲੜੋਗੇ ਹੀ ਨਹੀਂ, ਨੰਗਲ ਨੂੰ ਭੱਜਣ ਦੀ ਬਜਾਏ ਜੰਤਰ ਮੰਤਰ ਨੂੰ ਭੱਜਦੇ,
ਹੂੰ ਹਾਂਜੀ ਯਾ
ਦਿੱਲੀ ਨੂੰ ਭੱਜਦੇ, ਮੋਦੀ ਅਮਿਤ ਸ਼ਾਹ ਦੇ ਘਰ ਮੂਹਰੇ ਭੱਜਦੇ, ਪੂਰੀਆਂ ਵਿਰੋਧੀ ਧਿਰਾਂ ਨੂੰ ਵੀ ਕਹਿੰਦੇ ਕਿ ਆਜੋ ਚਲੀਏ, ਜੇ ਨਾ ਜਾਂਦੇ ਕੋਈ ਲੋਕ ਆਪੇ ਬੇਨਕਾਬ ਕਰ ਲੈਂਦੇ ਉਹਨਾਂ ਨੂੰ।
ਜੀ ਜੀ ਹਾਂ ਹੰਡਰਡ ਪਰਸੈਂਟ
ਪਰ ਤੁਸੀਂ ਉਹ ਲੜਾਈ ਨਹੀਂ ਲੜਨੀ ਜੀ। ਸੋ ਇਹ ਸੁਸਰੀ ਵਾਂਗ ਸੁੱਤੇ ਨੇ ਤੇ ਪੰਜਾਬ ਦਾ, ਪੰਜਾਬ ਦੇ ਸੋਰਸਾਂ ਦਾ, ਸਰੋਕਾਰਾਂ ਦਾ ਕੇਂਦਰੀਕਰਨ ਹੁੰਦਾ ਜਾ ਰਿਹਾ।
ਹੰਡਰਡ ਪਰਸੈਂਟ ਆ ਜੀ। ਇਹ ਪੰਜਾਬ ਦੇ ਰਿਸੋਰਸਸ ਜਿਹੜੇ ਨੇ ਅਲਟੀਮੇਟਲੀ ਇਹ ਤਰੀਕੇ ਨਾਲ ਇਸ ਗੱਲ ਦੇ ਵਿੱਚ ਐਟਲੀਸਟ ਮੈਂ ਤੁਹਾਡੇ ਨਾਲ ਨਿੱਜੀ ਤੌਰ ਤੇ ਸਹਿਮਤ ਹੁੰਦਾ ਕਿ ਸੈਂਟਰਲਾਈਜੇਸ਼ਨ ਹੁੰਦੀ ਜਾ ਰਹੀ ਆ, ਤੇ ਇਹ ਪਤਾ ਨਹੀਂ ਇਹ ਇਹ ਜਾਗ ਖੁੱਲੂ ਲੱਗਦੀ, ਜਾਗ ਖੁੱਲੂ ਇਹ।
ਨਹੀਂ, ਉਮੀਦ ਨਹੀਂ, ਹਲੇ ਤਾਂ ਨਹੀਂ ਕੋਈ ਉਮੀਦ, ਕੋਈ ਇਹੋ ਜਿਹੀ ਉਮੀਦ ਨਹੀਂ।
ਹੂੰ ਹੂੰ ਅੰਜਾਮੇ ਗੁਲਿਸਤਾਂ ਕਿਆ ਹੋਗਾ?
ਇਹ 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 ਯੈਸ।
ਰੱਬ ਰਾਖਾ ਜੀ ਇੱਥੇ ਪੰਜਾਬ ਦਾ, ਹੁੰਦਾ ਕੁਛ ਨਹੀਂ, ਜਿੰਨਾ ਮਰਜ਼ੀ ਆ ਜਾਣ, ਪੰਜਾਬ ਦੇ ਵਿੱਚ ਜਾਗਦੇ ਯੋਧੇ ਬਥੇਰੇ ਹੈਗੇ ਆ।
ਹੂੰ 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 ਦੀਪਕ ਜੀ, ਗੱਲ ਬਿਹਾਰ ਦੀ ਵੀ ਕਰੀਏ, ਚੁਣਾਵ ਹੈ ਵਹਾਂ ਪੇ, ਚੁਣਾਵ ਹੋਈ ਬਲ ਕੀ ਕਿੱਦਾਂ ਉਹ ਭੋਜਪੁਰੀ ਚ ਕਰਦੇ ਆ, ਤੇ ਜਿਹੜਾ ਮਹਾਗਠਜੋੜ ਉੱਥੇ ਬਣਿਆ, ਅਗਲੇ ਪਹੁੰਚ ਗਏ ਲਾਲੂ ਦੇ ਦਰਬਾਰ ਦੇ ਵਿੱਚ, ਮੁੜ ਕੇ ਕਹਿੰਦੇ ਆ ਲਾਲੂ ਸਾਹਿਬ ਦੇ ਮੁੰਡੇ ਨੂੰ ਉਹਨਾਂ ਨੇ ਆਪਣਾ ਸੀਐਮ ਕੈਂਡੀਡੇਟ ਐਲਾਨ ਦਿੱਤਾ, ਕੀ ਬਣੂ ਉੱਥੇ?
ਹੂੰ ਹੂੰ ਬਿਲਕੁਲ ਜੀ, ਇਸ ਵਾਰ ਸਿੱਧਾ ਮੁਕਾਬਲਾ ਹੈ ਜਿਸ ਤਰ੍ਹਾਂ ਮਤਲਬ ਕਿ ਨਤੀਸ਼ ਤੇ ਲਾਲੂ ਦੇ ਵਿਚਾਲੇ, ਤੇ ਉਸ ਦੇ ਵਿੱਚ ਬੀਜੇਪੀ ਇਹ ਚਾਹੁੰਦੀ ਹੈ ਕਿ ਲੜੀਏ ਨਤੀਸ਼ ਦੇ ਨੂੰ ਚਿਹਰਾ ਦਿਖਾ ਕੇ ਤੇ ਸਰਕਾਰ ਬਣਾਉਣ ਲੱਗਿਆ ਮੁੱਖ ਮੰਤਰੀ ਆਪਣਾ ਬਣਾ ਲਈਏ।
ਹਾਂਜੀ
ਬੀਜੇਪੀ ਇਹ ਸੁਪਨੇ ਦੇਖਦੀ ਹੈ ਇਸ ਵਾਰ।
ਜੀ ਜੀ
ਤੇ ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਨਤੀਸ਼ ਵੀ ਹੰਢਿਆ ਹੋਇਆ ਖਿਲਾੜੀ ਹੈ, ਚਾਹੇ ਕੁਝ ਹੋਵੇ, ਚਾਹੇ ਉਹਨੂੰ ਕੁਝ ਕਹਿੰਦੇ ਆ ਸਿੱਧਰਾ ਹੋ ਗਿਆ, ਹੋ ਗਿਆ, ਉਹ ਹੋ ਗਿਆ, ਪਰ ਉਹ ਅਜੇ ਵੀ ਰਾਜਨੀਤਿਕ ਤੌਰ ਤੇ ਬਹੁਤ ਚੇਤੰਨ ਹੈ, ਕਿਉਂਕਿ ਜਿਵੇਂ ਹੀ ਚਿਰਾਗ ਪਾਸਵਾਨ ਨੇ ਆਪਣੀਆਂ ਗੋਟੀਆਂ ਫਿੱਟ ਕੀਤੀਆਂ, ਉਹਨੇ ਪਹਿਲਾਂ ਹੀ ਆਪਣੇ ਉਮੀਦਵਾਰ ਐਲਾਨ ਤੇ।
ਹੂੰ
ਸੋ ਠੀਕ ਉਧਰ ਐਨਡੀਏ 'ਚ ਵੀ ਸਾਰਾ ਕੁਝ ਨਹੀਂ ਹੈ।
ਅੱਛਾ
ਤੇ ਇੱਧਰ ਜੇ ਆਪਾਂ ਗੱਲ ਕਰੀਏ ਮਹਾਗਠਜੋੜ ਦੀ, ਆਰਜੇਡੀ ਤੇ ਕਾਂਗਰਸ, ਇੱਧਰ ਵੀ ਕਈ ਥਾਵਾਂ ਤੇ ਫਰੈਂਡਲੀ ਉਮੀਦਵਾਰ ਖੜੇ ਆ, ਉਹ ਵੀ ਅਜੇ ਮਸਲਾ ਨਿਬੇੜਨ।
ਹੂੰ ਹੂੰ
ਪਰ ਅੱਜ ਸਾਂਝੀ ਪ੍ਰੈਸ ਕਾਨਫਰੰਸ ਸੀ ਮਹਾਗਠਜੋੜ ਦੀ, ਜਿਹਦੇ ਵਿੱਚ ਅਸ਼ੋਕ ਗਹਿਲੋਤ ਨੇ ਬਕਾਇਦਾ ਤੌਰ ਤੇ ਲਾਲੂ ਦੇ ਮੁੰਡੇ ਤੇਜਸਵੀ ਯਾਦਵ ਨੂੰ ਅੱਜ ਸੀਐਮ ਦਾ ਚਿਹਰਾ ਐਲਾਨਤਾ, ਤੇ ਉਹਨੇ ਕਹਿਤਾ ਵੀ ਇੱਕ ਆਹ ਸਾਡਾ ਉਪ ਮੁੱਖ ਮੰਤਰੀ ਵੀ ਹੋਊਗਾ, ਦੋ ਤਿੰਨ ਹੋਰ ਬਣਾਵਾਂਗੇ ਓਬੀਸੀ ਚੋਂ, ਐਸਸੀ ਬੀਸੀ ਭਾਈਚਾਰੇ ਚੋਂ, ਉਹਨਾਂ ਨੂੰ ਪਛੜਿਆਂ ਨੂੰ ਵੀ ਅਸੀਂ ਥਾਂ ਦੇਵਾਂਗੇ ਜੀ।
ਅੱਛਾ
ਇੱਦਾਂ ਉਹਨਾਂ ਨੇ ਸਾਰੇ ਵਰਗਾਂ ਨੂੰ ਆਪਣੇ ਨਾਲ ਲੈਣ ਦਾ ਦਮ ਵੀ ਭਰਿਆ।
ਹੂੰ
ਸੋ ਹੁਣ ਮੁਕਾਬਲਾ ਸਿੱਧਾ ਹੈ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਔਰ ਦੇਖਣ ਵਾਲੀ ਗੱਲ ਹੋਈ ਕਿ ਕੀ ਲਾਲੂ ਦੇ ਨਾਂ ਦੇ ਉੱਤੇ ਕੋਈ ਜਾਦੂ ਚੱਲਦਾ ਜਾਂ ਨਹੀਂ ਚੱਲਦਾ, ਜਾਂ ਅਮਿਤ ਸ਼ਾਹ ਦੀ ਰਣਨੀਤੀ ਚੱਲਦੀ ਹੈ ਜਾਂ ਮੁੜ ਕੇ ਨਤੀਸ਼ ਦਾ ਨਾਂ ਚੱਲਦਾ।
ਹੂੰ ਹੂੰ
ਪਰ ਇਹਨਾਂ ਨੇ ਇਹ ਸਵਾਲ ਖੜਾ ਕਰਤਾ ਕਿ ਅਸੀਂ ਤਾਂ ਚਿਹਰਾ ਐਲਾਨਤਾ, ਹੁਣ ਵਾਰੀ ਐਨਡੀਏ ਦੀ ਹੈ।
ਹੂੰ ਹੂੰ ਓਕੇ,
ਕਹਿੰਦੇ ਉਹ ਕਹੀ ਜਾਂਦੇ ਕਿ ਨਤੀਸ਼ ਦੇ ਨਾਂ ਤੇ ਲੜਾਂਗੇ, ਕਹਿੰਦੇ ਨਾਂ ਤੇ ਨਹੀਂ ਲੜਾਂਗੇ, ਸੀਐਮ ਦੱਸੋ ਕੌਣ ਹੋਊਗਾ।
ਕੌਣ ਹੋਊਗਾ?
ਸੋ ਉਹਨਾਂ ਲਈ ਚੈਲੰਜ ਦਾ ਖੜਾ ਕਰਤਾ। ਸੋ ਦੇਖਦੇ ਹਾਂ ਜੀ, ਪਹਿਲੇ ਫੇਜ਼ ਦੇ ਵਿੱਚ ਛੇ ਨਵੰਬਰ ਨੂੰ ਵੋਟਾਂ ਪੈਣੀਆਂ ਨੇ, ਇੱਕ ਸੌ ਇੱਕੀ ਸੀਟਾਂ ਤੇ ਵੋਟਾਂ ਨੇ।
ਹੂੰ ਹੂੰ
ਦੂਸਰੇ ਫੇਜ਼ 'ਚ ਗਿਆਰਾਂ ਨਵੰਬਰ ਨੂੰ ਵੋਟਾਂ ਪੈਣੀਆਂ, ਉਦਣੇ ਤਰਨਤਾਰਨ ਵਾਲੀ ਜਿਮਨੀ ਚੋਣ ਵੀ ਹੈ ਸਾਡੇ ਵਾਲੀ, ਸੋ ਉਦਣ ਇੱਕ ਸੌ ਬਾਈ ਸੀਟਾਂ ਤੇ ਨੇ, ਤੇ ਇੱਕ ਸੌ ਬਾਈ ਸੀਟਾਂ ਹੀ ਇਹਨਾਂ ਨੂੰ ਬਹੁਮਤ ਲਈ ਚਾਹੀਦੀਆਂ ਨੇ, ਕੁੱਲ ਦੋ ਸੌ ਤਰਤਾਲੀ ਨੇ, ਤੇ ਚੌਦਾਂ ਤਰੀਕ ਨੂੰ ਨਤੀਜੇ ਆ ਜਾਣਗੇ ਜੀ।
ਹੂੰ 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 ਜੀ ਹਾਂ।
ਹੁਣ ਭਖ ਗਿਆ ਪੂਰਾ ਮਾਹੌਲ ਜੀ।
ਅ ਸੰਭਾਵਨਾਵਾਂ ਕੀ ਨੇ, ਜੇ ਮੈਂ ਤੁਹਾਡਾ ਐਕਸਪਰਟਾਈਜ਼ ਆ ਉਹਦੇ ਹਿਸਾਬ ਨਾਲ ਪੁੱਛਾਂ?
ਨਹੀਂ, ਅਜੇ ਅਜੇ ਕੁਝ ਵੀ ਕਹਿਣਾ ਮੈਨੂੰ ਲੱਗਦਾ ਜਲਦਬਾਜ਼ੀ ਹੋ, ਅਜੇ ਕੁਝ ਨਹੀਂ ਕਹਿਣਾ।
ਅਜੇ ਜਲਦਬਾਜ਼ੀ ਆ, ਅਜੇ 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 ਪਤਾ ਨਹੀਂ ਲੱਗਦਾ ਵੀ, ਕਿਉਂਕਿ ਬੜੀ ਤਿਲਕਣਬਾਜ਼ੀ ਵਾਲਾ ਮਾਹੌਲ ਆ ਉੱਥੇ।
ਹਾਂ ਬਿਲਕੁਲ, ਨਹੀਂ ਨਹੀਂ
ਇਹ ਇਹ ਗੱਲ ਸਹੀ ਹੈ ਤੁਹਾਡੀ।
ਨਹੀਂ, ਉੱਥੇ ਤਿਲਕਣਬਾਜ਼ੀ ਵੀ ਹੈ ਤੇ ਉੱਥੇ ਜਾਤ ਬਰਾਦਰੀ ਬਹੁਤ ਕਾਊਂਟ ਕਰਦੀ ਆ ਅਜੇ ਵੀ, ਬਹੁਤ ਜ਼ਿਆਦਾ।
ਹੂੰ ਹੂੰ ਹੂੰ
ਤੇ ਦੂਸਰਾ ਉੱਥੇ ਖਰੀਦੋ ਫਰੋਖਤ ਵਾਲਾ ਪਹਿਲੂ ਵੀ ਬਹੁਤ ਵੱਡਾ,
ਹੰਡਰਡ ਪਰਸੈਂਟ ਯੈਸ ਯੈਸ।
ਤੇ ਉਹ ਖਾਸ ਕਰਕੇ ਜਿਹੜਾ ਪ੍ਰਸ਼ਾਂਤ ਕਿਸ਼ੋਰ ਹੈ ਉਹ ਕਾਫੀ ਕੁਝ ਤੈਅ ਕਰੂਗਾ ਕਿ ਸਰਕਾਰ ਕਿਹਦੀ ਬਣਨੀ ਹੈ।
ਹੂੰ ਹਾਂ ਯਾ, ਇਹ ਜਿਹੜਾ ਪੀਕੇ ਫੈਕਟਰ ਹੈ ਨਾ ਇਸ ਵਾਰ, ਇਹ ਵਾਕਿਆ ਹੀ ਉੱਥੇ ਜ਼ਰੂਰ ਅਸਰਦਾਰ ਰਹੇਗਾ।
ਹਾਂ ਬਿਲਕੁਲ,
ਬਹੁਤ ਮਿਹਰਬਾਨੀ ਦੀਪਕ ਜੀ, ਅੱਜ ਜੁੜੇ, ਕੱਲ ਫੇਰ ਜੁੜਾਂਗੇ, ਗੱਲਾਂ ਬਾਤਾਂ ਕਰਾਂਗੇ ਜੀ।
ਬਹੁਤ ਸ਼ੁਕਰੀਆ,
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ, ਮਿਹਰਬਾਨੀ, thank you ਜੀ, thank you.
ਧੰਨਵਾਦ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।